ਮੈਂ ਨਾ ਬਸ ਆ ਪਿਛਲੇ ਹਫਤੇ ਫਿਲਮ ਆਈ ਹੈ ਇੱਕ ਕੁੜੀ, ਤੇ ਸਿਮਰਨ ਮੈਂ ਉਹ ਫਿਲਮ ਦੇਖਣ ਗਈ ਸਿਨੇਮਾ ਹਾਲ, ਮਲਟੀਪਲੈਕਸ ਦਾ। ਅੱਜ ਕੱਲ ਮਲਟੀਪਲੈਕਸ ਆ ਗਿਆ ਨਾ, ਮਲਟੀਪਲੈਕਸ ਗਈ ਹੈ।
ਹਾਂਜੀ।
ਮਲਟੀਪਲੈਕਸ ਜਦੋਂ ਮੈਂ ਸਿਨੇਮਾ ਮਤਲਬ ਫਿਲਮ ਉਹ ਦੇਖੀ ਜਾ ਰਹੀ ਸੀ ਤੇ ਮੇਰੇ ਦਿਮਾਗ 'ਚ ਇੱਕ ਗੱਲ ਆ ਰਹੀ ਸੀਗੀ ਕਿ ਮੈਂ ਬਹੁਤ ਦੇਰ ਬਾਅਦ ਮਲਟੀਪਲੈਕਸ 'ਚ ਜਾ ਕੇ ਪਿਕਚਰ ਦੇਖੀ, ਤੇ ਮੈਨੂੰ ਲੱਗਾ ਕਿ ਇੱਕ ਪ੍ਰੋਗਰਾਮ ਨਾ ਇਹਦੇ ਤੇ ਵੀ ਕਰਨਾ ਹੈ। ਔਰ ਅਸੀਂ ਜਿਹੜਾ ਪ੍ਰੋਗਰਾਮ ਹੁਣ ਕਰਨ ਲੱਗੇ ਉਹਦਾ ਕਾਰਨ ਇਹ ਹੈ, ਕਿਉਂ ਸਿਨੇਮਾ ਘਰਾਂ ਦੇ ਵਿੱਚ, ਮਲਟੀਪਲੈਕਸਸ ਦੇ ਵਿੱਚ ਘੱਟ ਲੋਕ ਜਾਂਦੇ ਨੇ, ਕੀ ਕਾਰਨ ਬਣ ਗਏ ਨੇ, ਜਾਂ ਫਿਰ ਕਿੱਥੇ ਫਿਲਮ ਵੇਖਣੀ ਪਸੰਦ ਕਰਦੇ ਨੇ? ਕਿਉਂਕਿ ਮਲਟੀਪਲੈਕਸ 'ਚ ਜਿਹੜੀ ਫਿਲਮ ਵੱਡੀ ਸਕਰੀਨ ਤੇ ਦੇਖੀ ਨਾ ਸਿਮਰਨ, ਤੁਹਾਨੂੰ ਕੀ ਲੱਗਦਾ ਉਹਦਾ ਇੱਕ ਆਪਣਾ ਮਜ਼ਾ ਹੁੰਦਾ?
ਬਿਲਕੁਲ ਮੈਮ।
ਕਿੰਨੀ ਦੇਰ ਹੋ ਗਈ ਹੈ ਫਿਲਮ ਦੇਖਿਆ?
ਮੈਮ, ਮੈਨੂੰ ਤਾਂ ਛੇ ਸੱਤ ਮਹੀਨੇ ਹੋ ਹੀ ਗਏ ਥੀਏਟਰ 'ਚ ਗਈ ਨੂੰ।
ਫਿਲਮ ਨਹੀਂ ਦੇਖੀ?
ਮੂਵੀ, ਹਾਂਜੀ।
ਤੇ ਲੇਟੈਸਟ ਮੂਵੀਜ਼ ਕਿਹੜੀਆਂ ਦੇਖੀਆਂ ਨੇ?
ਅ, ਇੱਕ ਕੁੜੀ ਮੂਵੀ ਉਹ ਦੇਖੀ ਹੈ, ਕਾਫੀ ਅੱਛੀ ਹੈ, ਇਮੋਸ਼ਨਲ ਹੈ ਥੋੜ੍ਹੀ ਮੂਵੀ।
ਅੱਛਾ, ਉਹ ਲੇਟੈਸਟ ਉਹ ਦੇਖੀ ਹੈ।
ਹਾਂਜੀ।
ਹੁਣ ਆਪਾਂ ਹਿਸਾਬ ਲਾ ਸਕਦੇ ਹਾਂ ਕਿ ਇੱਕ ਕੁੜੀ ਸਿਮਰਨ ਨੇ ਵੀ ਦੇਖੀ ਹੈ ਤੇ ਇੱਕ ਕੁੜੀ ਮੈਂ ਵੀ ਦੇਖੀ ਹੈ। ਮੈਂ ਸਿਨੇਮਾ ਹਾਲ 'ਚ ਦੇਖ ਕੇ ਆਈ ਹਾਂ, ਤੁਸੀਂ ਕਿੱਥੇ ਦੇਖੀ ਹੈ?
ਮੈਮ, ਮੈਂ O T T platform 'ਤੇ।
O T T platform ਤੇ। ਬਸ ਅੱਜ ਅਸੀਂ ਇਹੀ ਗੱਲਾਂ ਕਰਨੀਆਂ। ਅਸੀਂ ਨਾ ਬੱਚਿਆਂ ਨੂੰ ਵੀ ਬਾਹਰ ਵੀ ਪੁੱਛਿਆ ਕਿ ਭਾਈ ਤੁਸੀਂ ਫਿਲਮ ਕਿੱਥੇ ਦੇਖਦੇ ਹੋ, ਦੇਖਦੇ ਹੋ ਕਿ ਨਹੀਂ ਦੇਖਦੇ, ਕਿਉਂਕਿ ਮੈਂ ਬਹੁਤ ਦੇਰ ਬਾਅਦ ਫਿਲਮ ਦੇਖਣ ਗਈ ਤੇ ਮੈਨੂੰ ਇੰਝ ਲੱਗਾ ਹੋ ਸਕਦਾ ਉੱਥੇ ਮੇਰੇ ਜਿਹੜਾ ਮੈਂ ਕਰਾਊਡ ਦੇਖਿਆ ਨਾ ਉਹ ਇੰਨਾ ਜ਼ਿਆਦਾ ਨਹੀਂ ਸੀਗਾ, ਤੇ ਮੈਨੂੰ ਲੱਗਾ ਹੋ ਸਕਦਾ ਮੈਂ ਵਰਕਿੰਗ ਡੇ ਸੀਗਾ ਗਈ ਆ ਤੇ ਨਾ ਹੋਵੇ।
ਹੂੰ।
ਫਿਰ ਮੈਨੂੰ ਇਹ ਵੀ ਲੱਗਾ ਨਹੀਂ ਤਾਂ ਵੀ ਵਰਕਿੰਗ ਡੇ 'ਚ ਵੀ ਕਰਾਊਡ ਹੋ ਸਕਦਾ ਹੈ ਵੀ ਭਰੇ ਹੀ ਹੁੰਦੇ, ਹਾਊਸਫੁੱਲ ਹਾਊਸਫੁੱਲ ਗੱਲਾਂ ਕਰਦੇ ਆ।
ਬਿਲਕੁਲ। ਹਾਂਜੀ।
ਤੇ ਮੈਂ ਗੱਲ ਕਰਨੀ ਬਣਦੀ ਹੈ ਸਾਡੀ। ਅੱਛਾ, ਇਹਦੇ ਵਿੱਚ ਨਾ ਸਿਮਰਨ ਤੇ ਅੰਮ੍ਰਿਤਾ ਹੈ ਜਿਹਨੇ ਸਾਡੀਆਂ ਉਹ ਪੂਰਾ ਸਰਵੇ ਜਿਹਾ ਸੀ ਕਿਹਾ ਵੀ ਪੁੱਛੋ ਭਾਈ ਇਹ ਕਿੱਥੇ ਫਿਲਮਾਂ ਦੇਖਦੇ ਨੇ ਨੌਜਵਾਨ ਅੱਜ ਕੱਲ੍ਹ, ਕਿੱਥੇ ਫਿਲਮਾਂ ਦੇਖਦੇ ਆ।
ਬਿਲਕੁਲ।
ਫਿਲਮਾਂ ਤੇ ਬਹੁਤ ਦੇਖਦੇ ਆ ਔਰ ਹਫਤੇ 'ਚ ਇੱਕ ਫਿਲਮ ਨਹੀਂ, ਅੱਜ ਕੱਲ੍ਹ ਸ਼ੁੱਕਰਵਾਰ ਜਿਹੜੀਆਂ ਰਿਲੀਜ਼ ਹੁੰਦੀਆਂ ਕਿੰਨੀਆਂ ਫਿਲਮਾਂ ਰਿਲੀਜ਼ ਹੁੰਦੀਆਂ ਇੱਕੋ ਦਿਨ, ਤੇ ਪੰਜਾਬੀ ਫਿਲਮਾਂ ਤੇ ਗਹਿ ਗੱਚ ਕਿੰਨੀਆਂ ਆ ਰਹੀਆਂ ਨੇ, ਹਨਾ।
ਹੂੰ। ਬਿਲਕੁਲ। ਹੂੰ। ਬਿਲਕੁਲ ਬਿਲਕੁਲ।
ਤੁਸੀਂ ਫਿਲਮਾਂ ਦੇਖਣਾ ਪਸੰਦ ਕਰਦੇ ਹੋ?
ਹਾਂਜੀ।
ਤੁਸੀਂ ਰੀਸੈਂਟਲੀ ਕਿਹੜੀ ਫਿਲਮ ਦੇਖੀ?
ਜੀ, ਮੈਂ ਪੰਜਾਬੀ ਫਿਲਮ ਦੇਖੀ ਸਿਕੰਦਰ।
ਓਕੇ, ਠੀਕ ਆ। ਕਿਸ ਟਾਈਮ ਤੁਸੀਂ ਫਿਲਮਾਂ ਦੇਖਣੀਆਂ ਪਸੰਦ ਕਰਦੇ ਹੋ?
ਜ਼ਿਆਦਾ ਟਾਈਮ ਮੈਂ ਸ਼ਾਮ ਦੇ ਟਾਈਮ ਜਾਂ ਰਾਤ ਦੇ ਟਾਈਮ ਦੇਖਦਾ ਹੁੰਦਾ, ਜਦ ਜਿਸ ਟਾਈਮ ਮੈਂ ਫਰੀ ਹੋਵਾਂ।
ਤੁਹਾਡਾ ਇੰਟਰਸਟ ਕਿਸ ਤਰ੍ਹਾਂ ਦੀ ਮੂਵੀ ਦੇਖਣ ਵਿੱਚ ਆ, ਪੰਜਾਬੀ, ਇੰਗਲਿਸ਼, ਹਿੰਦੀ?
ਮੈਂ ਜੀ ਪੰਜਾਬੀ ਫਿਲਮਾਂ ਜ਼ਿਆਦਾ ਦੇਖਦਾ, ਪਰ ਮੈਂ ਕਦੀ ਵਾਰੀ ਇੰਗਲਿਸ਼ ਮੂਵੀਆਂ ਦੇ ਟਰਾਂਸਲੇਟਰ ਹੁੰਦੀਆਂ ਆ ਹਿੰਦੀ ਵਿੱਚ, ਜਿਵੇਂ ਅਵਰੇਂਜਰਸ ਵਗੈਰਾ, ਉਹ ਜ਼ਿਆਦਾ ਦੇਖਣੀ ਪਸੰਦ ਕਰਦਾ ਹਾਂ।
ਅਤੇ ਹਫ਼ਤੇ 'ਚ ਕਿੰਨੀ ਕੁ ਵਾਰ ਤੁਸੀਂ ਫਿਲਮ ਦੇਖ ਲੈਂਦੇ ਹੋ?
ਹਫ਼ਤੇ 'ਚ ਤਿੰਨ ਤੋਂ ਚਾਰ ਵਾਰ ਤਾਂ ਮੈਂ ਦੇਖ ਹੀ ਲੈਂਦਾ।
ਤੇ ਸਿਮਰਨ, ਤੁਹਾਨੂੰ ਕੀ ਲੱਗਦਾ, ਤੁਸੀਂ O T T platform ਤੇ ਦੇਖੀ, ਤੁਸੀਂ ਇੰਜੋਏ ਕੀਤੀ ਹੋ?
ਮੈਮ, O T T platform 'ਤੇ ਬੰਦਾ ਸਿਨੇਮਾ ਹਾਲ ਜਿੰਨਾ ਇੰਜੋਏ ਨਹੀਂ ਕਰ ਸਕਦਾ, ਪਰ ਜੇਕਰ ਤੁਸੀਂ ਆਪਣੇ ਕੰਫਰਟ ਪਲੇਸ ਦੀ ਗੱਲ ਕਰੋ ਕਿ ਕਈ ਵਾਰ ਉੱਥੇ ਜਾਣਾ ਵੀ ਔਖਾ ਹੋ ਜਾਂਦਾ ਜਾਂ ਤੁਹਾਡੇ ਕੋਲ ਉੱਥੇ ਜਾਇਆ ਨਹੀਂ ਜਾਂਦਾ, ਤੇ ਤੁਹਾਨੂੰ ਹੁੰਦਾ ਕਿ ਲੇਟੈਸਟ ਫਿਲਮ ਵੀ ਆਈ ਹੈ ਤੇ ਤੁਸੀਂ ਉਹ ਦੇਖਣੀ ਵੀ ਹੈ, ਤੁਸੀਂ ਸਿਨੇਮਾ ਹਾਲ ਜਾਣਾ ਵੀ ਨਹੀਂ ਚਾਹੁੰਦੇ, ਤੇ ਤੁਸੀਂ ਘਰ ਹੀ ਮੋਬਾਈਲ ਫੋਨ ਤੇ O T T platform ਤੇ ਫਿਲਮ ਦੇਖ ਸਕਦੇ ਹੋ।
ਹੂੰ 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 ਇਹ ਗੱਲ ਸਹੀ ਹੈ। ਤੇ ਹੋਰ ਕਦੀ ਕੋਈ ਹੋਰ ਵੀ ਲੱਗਾ ਕੀ ਕਾਰਨ ਆ?
ਹਾਂਜੀ। ਇੱਕ ਤਾਂ ਆਉਣ ਜਾਣ ਦਾ ਲੱਗਾ, ਦੂਜਾ ਇਹ ਹੈ ਕਿ ਮੈਨੂੰ ਫਿਲਮ ਇਕੱਲੇ ਦੇਖਣਾ ਜ਼ਿਆਦਾ ਪਸੰਦ ਹੈ ਕਿਸੇ ਨਾਲ ਜਾਂ <laughs> ਉੱਦਾਂ ਦੋਸਤਾਂ ਨਾਲ।
ਮੈਂ ਬਸ ਇਹੀ ਗੱਲ ਕਰਨੀ ਸੀਗੀ ਕਿ ਇੱਕ ਇਹ ਵੀ ਇੱਕ ਕਾਰਨ ਹੁੰਦਾ ਕਿ ਨਾਲ ਕੋਈ ਫਿਲਮ ਵੇਖਣ ਵਾਲਾ ਨਹੀਂ ਹੈ ਤੇ ਇਕੱਲੇ ਜਾ ਕੇ ਅਸੀਂ ਕਿਹੜਾ ਆ ਕੇ ਵੀ ਉੱਥੇ ਰਿਵਿਊ ਕਰਨਾ ਵੀ ਇਕੱਲੇ ਜਾ ਕੇ ਬਹਿ ਜਾਈਏ ਤੇ ਫਿਲਮ ਵੇਖ ਕੇ ਆ ਜਾਈਏ।
ਹੂੰ। ਕੀ ਕਰਨਾ। ਬਿਲਕੁਲ।
ਤੇ ਇਸ ਕਰਕੇ ਔਰ ਜਿਨ੍ਹਾਂ ਨੂੰ ਇਕਾਂਤ ਪਸੰਦ ਆ, ਮੈਨੂੰ ਨਹੀਂ ਲੱਗਦਾ ਇਕਾਂਤ ਫਿਲਮ ਵੇਖਣੀ ਹੈ ਤੇ ਇਕਾਂਤ ਕਾਹਦਾ।
ਬਿਲਕੁਲ।
ਤੁਹਾਡਾ ਨਾਮ?
ਮੇਰਾ ਨਾਮ ਮਹਿਕ ਸੈਣੀ ਆ।
ਮੇਰਾ ਨਾਮ ਅਨੀਤਾ ਸ੍ਰੇਸ਼ਟ ਹੈ। ਤੁਸੀਂ ਤੁਹਾਨੂੰ ਮੂਵੀਜ਼ ਦੇਖਣੀਆਂ ਕਿਉਂ ਪਸੰਦ ਹੈ? ਐਂਟਰਟੇਨਮੈਂਟ ਲਈ, ਟਾਈਮ ਸਪੈਂਡ ਕਰਨ ਲਈ ਜਾਂ ਫਿਰ ਆਪਣੀ ਫੈਮਿਲੀ ਨਾਲ ਬੈਠਣ ਲਈ?
ਫੈਮਿਲੀ ਨਾਲ ਬੈਠਣ ਲਈ ਹੈ।
ਜਦੋਂ ਕੋਈ ਨਿਊ ਮੂਵੀ ਆਉਂਦੀ ਆ, ਤੁਹਾਨੂੰ ਉਸ ਬਾਰੇ ਕਿੱਥੋਂ ਪਤਾ ਲੱਗਦਾ ਹੈ? ਟੀਵੀ ਤੋਂ, ਅਖਬਾਰ ਤੋਂ ਜਾਂ ਫਿਰ ਸੋਸ਼ਲ ਮੀਡੀਆ ਤੋਂ?
ਮੈਮ, ਮੋਸਟਲੀ ਸੋਸ਼ਲ ਮੀਡੀਆ ਤੋਂ ਪਤਾ ਲੱਗਦਾ ਹੈ।
ਕਿਉਂਕਿ ਫਿਲਮ ਦਾ ਇੱਕ ਆਪਣਾ ਰੌਲਾ ਏ, ਇੱਕ ਉਹਦਾ ਪੂਰਾ ਆਵਾਜ਼, ਸਾਊਂਡ, ਕਈ ਕਿਸਮ ਦੀ ਸਾਊਂਡ ਹੈ, ਇੰਨਾ ਕੰਮ ਸਾਊਂਡ ਤੇ ਹੋਇਆ।
ਔਰ ਔਰ ਜਦੋਂ ਅਸੀਂ ਫੈਮਿਲੀ ਨਾਲ ਫਿਲਮ ਦੇਖਦੇ ਹਾਂ, ਦੋਸਤਾਂ ਨਾਲ ਦੇਖਦੇ ਹਾਂ, ਉਹਦੇ ਵੱਲ ਧਿਆਨ ਘੱਟ ਹੁੰਦਾ, ਮੇਨ ਧਿਆਨ ਤਾਂ ਫਿਲਮ ਵੱਲ ਹੀ ਹੁੰਦਾ। ਉਹ ਫਿਰ ਜਦੋਂ ਤੁਸੀਂ ਇਕੱਲੇ ਦੇਖੋ ਜਾਂ ਕਿਸੇ ਹੋਰ ਨਾਲ ਦੇਖੋ, ਮੈਨੂੰ ਨਹੀਂ ਲੱਗਦਾ ਉਹ ਇੰਨਾ ਮੈਟਰ ਕਰਦਾ।
ਜੀ।
ਇਕੱਲੇ 'ਚ ਇਹ ਕਿ ਬੰਦਾ ਸ਼ਾਂਤੀ ਨਾਲ ਚੀਜ਼ ਨੂੰ ਸਮਝ ਵੀ ਲੈਂਦਾ ਜੋ ਮੂਵੀ 'ਚ ਦਿਖਾਇਆ ਜਾ ਰਿਹਾ।
ਅੱਛਾ, ਨਹੀਂ ਇਹਨੇ ਤਾਂ ਬਹੁਤ ਗੱਲਾਂ ਗੂੜ੍ਹੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ, ਕਹਿੰਦੀ ਵੀ ਫਿਲਮ ਨੂੰ ਸਮਝ ਵੀ ਲੈਂਦਾ।
ਹੂੰ,
ਬਿਲਕੁਲ ਜੀ, ਤੁਸੀਂ ਜੇ ਫਿਲਮ ਨੂੰ ਪੜ੍ਹਦੇ ਹੋ ਤੇ ਫਿਰ ਉਹਨੂੰ ਸਮਝਣ ਦੀ ਲੋੜ ਹੁੰਦੀ ਹੈ।
ਬਿਲਕੁਲ।
ਤੇ ਦੂਸਰੇ ਪਾਸੇ ਗੱਲ ਇਹ ਹੁੰਦੀ ਹੈ ਕਿ ਤੁਸੀਂ ਕਈ ਵਾਰੀ ਇਸ ਤਰ੍ਹਾਂ ਹੁੰਦਾ ਕਿ ਤੁਸੀਂ ਬੈਠੇ ਫਿਲਮ ਦੇਖ ਰਹੇ ਹੋ ਤੇ ਤੁਸੀਂ ਆਲੇ ਦੁਆਲੇ ਨਾਲ ਗੱਲ ਵੀ ਕਰਨੀ ਹਨਾ, ਇਹਨੇ ਇੱਥੇ ਆਹ ਕੀਤਾ ਤੇ ਜਾਂ ਫਿਰ ਆਹ ਹੋਣਾ ਨਹੀਂ ਸੀ ਚਾਹੀਦਾ, ਆਹ ਪਤਾ ਨਹੀਂ ਕਦ ਲਈ ਪਾਇਆ ਡਾਇਰੈਕਟਰ ਨੇ, ਅੱਛਾ ਇਹਦੀ ਐਡੀਟਿੰਗ ਨਹੀਂ ਹੋਈ ਹੈਗੀ, ਤੇ ਫਿਰ ਤੇ ਨਾਲ ਕੋਈ ਨਾ ਕੋਈ ਚਾਹੀਦਾ ਹੀ ਹੁੰਦਾ ਜਿੰਨਾ ਡਿਸਕਸ ਕਰਨਾ, ਤੇ ਕੰਪਨੀ ਵੀ ਚਾਹੀਦੀ ਹੁੰਦੀ ਹੈ।
ਬਿਲਕੁਲ। ਹੂੰ। ਹੂੰ। ਬਿਲਕੁਲ।
ਜਦੋਂ ਫਿਲਮ ਇੱਕ ਨਹੀਂ ਬਣੀ, ਇਕੱਲੇ ਬੰਦੇ ਤੇ ਨਹੀਂ ਬਣੀ ਜਾਂ ਇਕੱਲੇ ਬੰਦੇ ਨੇ ਨਹੀਂ ਬਣਾ ਲਈ, ਐਡੀ ਟੀਮ ਹੈ ਬਣਾਉਣ ਵਾਲੀ, ਤੇ ਫਿਰ ਵੇਖਣ ਵਾਲੀ ਵੀ ਵੱਡੀ ਟੀਮ ਜਿਹੜੀ I think so they enjoy.
ਹੂੰ। ਬਿਲਕੁਲ। ਹਾਂਜੀ, ਉਹ ਤਾਂ ਹੈ। ਬਾਅਦ 'ਚ ਜਦੋਂ ਫਿਲਮ ਦੇਖ ਕੇ ਆਈ ਦੀ ਹੈ, ਫਿਰ ਰਿਵਿਊ ਵੀ ਆਪ ਹੀ ਦੇਣ ਲੱਗ ਜਾਈਦਾ, ਉਹ ਫਿਲਮ ਦੇਖੀ ਸੀ, ਉਹਦੇ ਵਿੱਚ ਇੱਦਾਂ ਹੋਇਆ, ਇਹ ਮੈਨੂੰ ਉਹਦੇ 'ਚ ਕਮੀ ਲੱਗੀ, ਮੈਨੂੰ ਲੱਗਦਾ ਇਹ ਚੀਜ਼ ਉਹਦੇ ਵਿੱਚ ਹੋਣੀ ਚਾਹੀਦੀ ਸੀ। ਤੇ ਇਕੱਲੇ ਫਿਲਮ ਦੇਖਣ ਤੋਂ ਬਾਅਦ ਵੀ ਰਿਵਿਊ ਦੇ ਦਿੰਦੇ ਆ ਕਿ ਇਹਦੇ 'ਚ ਇਹ ਚੀਜ਼ ਹੋਣੀ ਚਾਹੀਦੀ, ਪਰ ਰਿਵਿਊ ਦੇਣ ਦਾ ਮਜ਼ਾ ਵੀ ਉਦੋਂ ਆਉਂਦਾ ਜਦੋਂ ਅਗਲੇ ਨੇ ਵੀ ਫਿਲਮ ਉਹ ਦੇਖੀ ਹੋਵੇ, ਫਿਰ ਉਹਨੂੰ ਵੀ ਪਤਾ ਹੁੰਦਾ।
ਸਹੀ ਸਹੀ। ਨਾਲੇ ਅੱਜ ਕੱਲ੍ਹ ਸਿਮਰਨ ਇੱਕ ਚੀਜ਼ ਹੋ ਰਿਹਾ, ਤੁਸੀਂ ਮਾਰਕੀਟ ਜਾਓ ਨਾ ਤੇ ਵਿਆਹਾਂ ਦਾ ਸੀਜ਼ਨ ਆ, ਤੇ ਉਹ ਜਿਹੜੇ ਪੁਸ਼ਾਕਾਂ ਵੇਚਣ ਵਾਲੇ ਔਰਤਾਂ ਲਈ, ਆਪਾਂ ਲਈ, ਗਰਲਸ ਲਈ, ਖਾਸ ਕਰਕੇ ਲੇਡੀਜ਼ ਦੇ ਸੈਟਸ, ਜਿਊਲਰੀ ਵੇਚਣ ਵਾਲੇ, ਉਹ ਤੇ ਗੱਲ ਹੀ ਇਸ ਤਰ੍ਹਾਂ ਕਰਦੇ, ਉਹ ਕਹਿੰਦੇ ਜੀ ਜਿਹੜਾ ਹੇਅਰ ਸਟਾਈਲ ਸੀਗਾ ਉਹਦਾ ਇਹ ਸੀਗਾ ਤੇ ਫਲਾਨੀ ਹੀਰੋਇਨ ਨੇ ਆਹ ਡਰੈਸ ਪਾਈ ਸੀ, ਆਹ ਤੁਸੀਂ ਆਹ ਡਰੈਸ ਲੈ ਕੇ ਜਾਓ, ਇਹ ਬੜੀ ਫੇਮਸ ਆ ਜੀ।
ਹਾਂਜੀ। ਹਾਂਜੀ। ਬਿਲਕੁਲ। ਹੂੰ।
ਅੱਜ ਕੱਲ੍ਹ ਬੜੀ ਚੱਲ ਰਹੀ ਹੈ, ਇਹ ਫਲਾਨੀ ਫਿਲਮ ਦੇ ਵਿੱਚ ਫਲਾਨੀ ਨੇ ਪਾਈ ਸੀ।
ਬਿਲਕੁਲ ਮੈਮ, ਇਹ ਤਾਂ ਅੱਜ ਕੱਲ੍ਹ ਇੱਕ ਮਾਰਕੀਟਿੰਗ ਸਟ੍ਰੈਟਜੀ ਬਣ ਗਈ ਹੈ ਕਿ ਇਹ ਫਿਲਮ ਵਿੱਚ ਉਹਨੇ ਇੱਦਾਂ ਕੀਤਾ ਸੀਗਾ, ਤੁਹਾਡੇ ਤੇ ਵੀ ਇਹ ਲੁੱਕ ਬਹੁਤ ਜਚੇਗੀ, ਇੱਕ ਵਾਰੀ ਕ੍ਰੀਏਟ ਕਰਕੇ ਦੇਖੋ। ਆਪਾਂ ਆਲਰੇਡੀ ਤਾਂ ਐਕਟਰਸ ਤੋਂ ਇਨਫਲੂਐਂਸ ਹੁੰਦੇ ਹੀ ਆ, ਬਸ ਫਿਰ ਜੋ ਉਹਨਾਂ ਨੇ ਪਾਇਆ ਉਹ ਆਪਾਂ ਵੀ ਕਾਪੀ ਕਰਦੇ ਹਾਂ ਕਿ ਉਹਨੂੰ ਜਚਿਆ ਸੀ ਤੇ ਸ਼ਾਇਦ ਸਾਨੂੰ ਵੀ ਜਚੇਗਾ ਉਹ ਪਾਇਆ ਲਿਆ ਸੇਮ ਚੀਜ਼।
ਹਮ।
ਤੁਸੀਂ ਹਫਤੇ 'ਚ ਕਿੰਨੀ ਵਾਰ ਫਿਲਮਾਂ ਦੇਖਦੇ ਹੋ?
Five to six times.
ਤੁਸੀਂ ਰੀਸੈਂਟਲੀ ਕਿਹੜੀ ਮੂਵੀ ਦੇਖੀ?
ਕੰਤਾਰਾ।
ਕਿਵੇਂ ਲੱਗੀ ਤੁਹਾਨੂੰ ਉਹ ਮੂਵੀ?
ਬਹੁਤ ਵਧੀਆ।
ਤੁਸੀਂ ਇਕੱਲੇ ਬੈਠ ਕੇ ਦੇਖੀ, ਪਰਿਵਾਰ ਨਾਲ ਜਾਂ ਫਿਰ ਦੋਸਤਾਂ ਨਾਲ?
With family.
ਤੁਸੀਂ ਬਾਕੀ ਵੀ ਜਿੰਨੀਆਂ ਮੂਵੀਜ਼ ਦੇਖਦੇ ਹੋ, ਫੈਮਿਲੀ ਦੇ ਨਾਲ ਹੀ ਦੇਖਣਾ ਪਸੰਦ ਕਰਦੇ ਹੋ?
ਹਾਂਜੀ।
ਸਾਰੀਆਂ ਮੂਵੀਜ਼ ਫੈਮਿਲੀ ਦੇ ਨਾਲ?
ਹਾਂਜੀ, ਆਲਮੋਸਟ।
ਅੱਛਾ ਸਿਮਰਨ, ਭਲਾ ਤੁਹਾਨੂੰ ਇਹ ਪਤਾ ਹੈ ਵੀ ਆਪਾਂ ਜਦੋਂ ਪੰਜਾਬ 'ਚ ਪੰਜਾਬੀ 'ਚ ਗੱਲ ਕਰ ਰਹੇ ਹਾਂ ਤੇ ਮੈਂ ਪੰਜਾਬ ਦੀ ਗੱਲ ਕਰਾਂ ਵੀ ਪੰਜਾਬ 'ਚ ਆਪਣੇ 'ਚ ਪਹਿਲੀ ਪਿਕਚਰ ਹਾਲ ਕਿੱਥੇ ਬਣਿਆ ਸੀ?
ਬਿਲਕੁਲ। ਨਹੀਂ ਮੈਮ, ਮੈਨੂੰ ਤਾਂ ਨਹੀਂ ਪਤਾ।
ਚਲੋ ਮੈਨੂੰ ਲੱਗਾ ਕਿ ਇਹਦੀ ਵੀ ਗੱਲ ਕਰ ਲਈਏ। ਅੱਛਾ, ਪਿਕਚਰ ਹਾਲ ਜਿਹੜਾ ਪਹਿਲਾ ਬਣਿਆ ਸੀ ਉਹ ਅੰਮ੍ਰਿਤਸਰ 'ਚ ਬਣਿਆ ਸੀ ਉੱਨੀ ਸੌ ਪੰਦਰਾਂ 'ਚ, ਤੇ ਉਹ ਇੱਕ ਵਪਾਰੀ ਵੱਲੋਂ, ਉਹਦਾ ਨਾਮ ਮੇਰਾ ਖਿਆਲ ਸੀ ਮਾਨ ਸਿੰਘ ਨਾਗੀ, ਜਿਹਨੇ ਬਣਾਇਆ।
ਹੂੰ।
ਅੱਛਾ, ਮੈਂ ਉਹ ਦੇਖਿਆ ਹੈ ਪਿਕਚਰ ਹਾਲ।
ਤੁਸੀਂ ਖੁਦ?
ਹਾਂ, ਮੈਂ ਉਹ ਪਿਕਚਰ ਹਾਲ ਦੇਖਿਆ ਹੈ, ਚਿੱਤਰਾ ਟਾਕੀਜ਼, ਚਿੱਤਰਾ ਤਾਕੀ।
ਹੂੰ।
ਹੁਣ ਇਹ ਨਾ ਜਿਹੜਾ ਨਾਂ ਆ, ਪਹਿਲਾਂ ਇਹਦਾ ਨਾਂ ਸੀ ਕਰਾਊਨ, ਉਦੋਂ ਗੋਰਿਆਂ ਦਾ ਰਾਜ ਸੀਗਾ ਤੇ ਕਰਾਊਨ, ਤੇ ਉੱਨੀ ਸੌ ਵੀਹ ਚ ਸਾਡੀਆਂ ਆ ਗਈਆਂ ਨਾ ਸਾਊਂਡ ਵਾਲੀਆਂ ਫਿਲਮਾਂ ਆ ਗਈਆਂ।
ਹਾਂਜੀ। ਹਾਂਜੀ, ਫਿਲਮਾਂ, ਬਿਲਕੁਲ।
ਉੱਨੀ ਸੌ ਵੀਹ ਦੇ ਜਾਣ ਤੋਂ, ਮਤਲਬ ਉੱਨੀ ਸੌ ਵੀਹ ਤੇ ਉੱਨੀ ਸੌ ਤੀਹ ਇਸ ਦਹਾਕੇ ਦੇ ਵਿੱਚ ਨਾ ਟਾਕੀ ਫਿਲਮਾਂ ਆਈਆਂ ਨੇ ਕਿਹਾ ਜਾਂਦਾ, ਤੇ ਟਾਕੀ ਸੀਗਾ ਨਾਂ, ਤੇ ਟਾਕੀ ਤੋਂ ਬਣ ਗਿਆ ਤਾਕੀ, ਪੰਜਾਬੀ ਚ ਤਾਕੀ ਬਣਨਾ ਉਹਨੇ, ਚਿੱਤਰਾ ਟਾਕੀ।
ਹੂੰ। ਹਾਂਜੀ। ਉਹ ਤਾਕੀ। ਹਾਂਜੀ। ਹੂੰ।
ਮੈਂ ਬੜੀ ਦੇਰ ਤੱਕ, ਮਤਲਬ ਮੈਨੂੰ ਹਾਲੀ ਵੀ ਹੁਣ ਕਿਤੇ ਜਦੋਂ ਮੈਂ ਅੰਮ੍ਰਿਤਸਰ ਗਈ, ਮੈਂ ਉਸ ਪਾਸਿਓਂ ਘੁੰਮ ਕੇ ਆਉਣਾ, ਕਿਉਂਕਿ ਉਹ ਹੈ ਥੋੜਾ ਬਹੁਤ ਉੱਥੇ ਮੈਨੂੰ ਪਤਾ ਹੈ, ਔਰ ਉਹ ਜਿੰਨਾ ਸੋਹਣਾ ਜਿਹਾ ਚਿੱਤਰਾ ਲਿਖਿਆ ਹਾਲੀ ਵੀ ਮੇਰੇ ਦਿਮਾਗ 'ਚ ਹੈ ਕਿ ਉਹ ਕਿਤੇ ਨਾ ਕਿਤੇ ਮੈਂ ਦੇਖੂੰਗੀ, ਮੈਨੂੰ ਤਸਵੀਰ ਲੱਭੀ ਨਾ ਮੈਂ ਦਿਖਾਊਂਗੀ ਤੁਹਾਨੂੰ, ਆਪਾਂ ਵੀਡੀਓ 'ਚ ਹੀ ਦਿਖਾ ਦੇਣੀ ਆ ਹੁਣ।
ਹਾਂਜੀ।
ਤੇ ਚਿੱਤਰਾ ਟਾਕੀ ਜਿਹੜੀ ਆ, ਲਾਹੌਰ ਹੁੰਦਾ ਸੀ ਜੀ ਹੱਬ ਫਿਲਮਾਂ ਦਾ, ਸਾਡੇ ਬਹੁਤ ਨੇੜੇ ਸੀਗਾ ਵੀ ਪੰਜਾਬ 'ਚ ਸ਼ੌਕੀਨ ਤਾਂ ਹੀ ਹੈ ਪੰਜਾਬੀ ਵੀ ਫਿਲਮ ਵੇਖਣ ਦੇ, ਔਰ ਅੱਜ ਕੱਲ੍ਹ ਤੇ ਬਹੁਤ ਵੱਡੀ ਮਾਰਕੀਟ ਆ, ਔਰ ਹਰ ਮਲਟੀਪਲੈਕਸ, ਲੋਕੇਸ਼ਨ, ਏਰੀਆ ਬਹੁਤ ਮੈਟਰ ਕਰਦਾ ਵੀ ਕਿੱਥੇ ਫਿਲਮ ਲੱਗੀ ਹੈ।
ਹਾਂਜੀ। ਬਿਲਕੁਲ। ਹਾਂਜੀ। ਬਿਲਕੁਲ।
ਪਲੱਸ ਮੈਨੂੰ ਇੰਝ ਲੱਗਦਾ ਕਿ ਕਿਤੇ ਨਾ ਕਿਤੇ ਨਾ ਹੁਣ ਜਿਹੜੇ ਮਲਟੀਪਲੈਕਸ ਆ ਗਏ, ਪਹਿਲੋਂ ਤੇ ਫਿਲਮ ਹਾਲ ਮਹਿੰਗੇ ਹੁੰਦੇ ਸੀਗੇ ਵੀ ਫਿਲਮ ਵੇਖਣ ਜਾਣੀ ਆ, ਦੋ ਜਣੇ, ਚਾਰ ਜਣੇ ਜਾਂ ਪੂਰੇ ਪਰਿਵਾਰ ਨੇ ਜਾਣੇ ਤੇ ਇੰਨੇ ਪੈਸੇ ਲੱਗਣੇ ਆ।
ਹਾਂਜੀ। ਬਿਲਕੁਲ। ਹਾਂਜੀ।
ਅੱਜ ਕੱਲ੍ਹ ਮਲਟੀਪਲੈਕਸ 'ਚ ਫਿਲਮ ਵੇਖਣੀ ਨਾ ਚਾਰ ਗੁਣਾ ਰੇਟ ਆ, ਹਨਾ?
ਬਿਲਕੁਲ।
ਸ਼ਹਿਰ ਦੇ ਹਿਸਾਬ ਨਾਲ ਹੀ ਰੇਟ ਆ, ਲੋਕੇਸ਼ਨ ਦੇ ਹਿਸਾਬ ਨਾਲ ਹੀ ਮਲਟੀਪਲੈਕਸ ਦਾ ਰੇਟ ਆ ਕਿ ਇੰਨੇ ਪੈਸਿਆਂ ਦੀ ਟਿਕਟ ਆ।
ਬਿਲਕੁਲ।
ਤੇ ਮੈਨੂੰ ਲੱਗਦਾ ਉਹ ਹੌਲੀ ਹੌਲੀ ਜੇ ਜਦੋਂ ਇਹ ਰੇਟ ਵਧੇ, ਇਹਨਾਂ ਨੇ ਉਹ ਜਗ੍ਹਾ ਦੇ ਦਿੱਤੀ ਸੋਸ਼ਲ ਮੀਡੀਆ, O T T ਪਲੇਟਫਾਰਮਸ ਨੂੰ ਵੀ ਆ ਜਾਓ।
ਬਿਲਕੁਲ। ਜਦੋਂ ਅਸੀਂ ਸਰਵੇ ਕੀਤਾ, ਜਦੋਂ ਸਟੂਡੈਂਟਸ ਤੋਂ ਪੁੱਛਿਆ, ਕਈ ਬਹੁਤਿਆਂ ਜਣਿਆਂ ਦਾ ਰਿਪਲਾਈ ਇਹੀ ਸੀ ਕਿ ਅਸੀਂ ਅੱਜ ਸਿਨੇਮਾ ਹਾਲ 'ਚ ਘੱਟ ਜਾਈਦਾ ਹੁਣ ਫਿਲਮਾਂ ਦੇਖਣ। ਤੇ ਉਹਨਾਂ ਤੋਂ ਜਦੋਂ ਕਾਰਨ ਪੁੱਛਿਆ ਗਿਆ ਕਿ ਕਿਉਂ ਘੱਟ ਹੋਇਆ ਸਿਨੇਮਾ ਹਾਲ 'ਚ, ਤੇ ਉਹਨਾਂ ਨੂੰ ਇਹ ਸੀ ਕਿ ਟਿਕਟਾਂ ਉੱਥੇ ਮਹਿੰਗੀਆਂ ਮਿਲਦੀਆਂ ਤੇ O T T ਪਲੇਟਫਾਰਮ ਦੀ ਜਿਹੜੀ ਸਬਸਕ੍ਰਿਪਸ਼ਨ ਹੈ ਉਹ ਉਹਦੇ ਨਾਲੋਂ ਸਸਤੀ ਹੈ, ਤੇ ਉਹਦੇ 'ਚ ਅਸੀਂ ਫਿਲਮਾਂ ਵੀ ਜ਼ਿਆਦਾ ਦੇਖ ਲੈਂਦੇ ਹਾਂ, ਤੇ ਸਿਨੇਮਾ ਹਾਲ 'ਚ ਤੇ ਟਿਕਟ ਤੁਸੀਂ ਇੱਕ ਹੀ ਫਿਲਮ ਦੀ ਖਰੀਦ ਸਕਦੇ ਹੋ ਉਸ ਟਾਈਮ ਤੇ।
ਹਾਂ ਹੂੰ
ਤੁਸੀਂ ਫਿਲਮਾਂ ਦੇਖਣੀਆਂ ਕਿੱਥੇ ਪਸੰਦ ਕਰਦੇ ਹੋ?
ਜੀ, ਮੈਨੂੰ ਜ਼ਿਆਦਾਤਰ O T T platform 'ਤੇ ਜ਼ਿਆਦਾ ਦੇਖਣਾ ਵਧੀਆ ਹੁੰਦਾ।
ਮਤਲਬ ਤੁਸੀਂ ਥੀਏਟਰ 'ਚ ਜਾ ਕੇ ਫਿਲਮਾਂ ਦੇਖਣੀਆਂ ਪਸੰਦ ਨਹੀਂ ਕਰਦੇ?
ਨਹੀਂ, ਮੈਨੂੰ ਉੱਥੇ ਦੇਖਣਾ ਨਹੀਂ ਪਸੰਦ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਥੀਏਟਰ 'ਚ ਗਿਆ ਨੂੰ?
ਮੈਨੂੰ ਬਹੁਤ ਟਾਈਮ ਹੋ ਗਿਆ, ਮੈਂ ਥੀਏਟਰ ਮੈਂ ਬਹੁਤ ਚਿਰ ਹੋ ਗਿਆ ਮੈਨੂੰ ਗਏ ਨੂੰ।
ਤੇ ਜਦੋਂ ਤੁਸੀਂ ਫਿਲਮ ਦੇਖਦੇ ਹੋ, ਤੁਸੀਂ ਫਿਲਮ ਇਕੱਲੇ ਦੇਖਣਾ ਪਸੰਦ ਕਰਦੇ ਹੋ ਜਾਂ ਫਿਰ ਪਰਿਵਾਰ ਦੇ ਨਾਲ?
ਮੈਨੂੰ ਜ਼ਿਆਦਾਤਰ ਇਕੱਲੇ ਦੇਖਣੇ ਵੀਡੀਓ ਪਸੰਦ ਹੁੰਦੇ ਜ਼ਿਆਦਾ।
ਗੱਲ ਸਹੀ ਹੈ। ਸਿਰਫ ਇੰਨਾ ਹੀ ਨਹੀਂ ਹੈ ਸਿਮਰਨ, ਉੱਥੇ ਇੱਕ ਤੇ ਫਿਲ ਸਿਨੇਮਾ ਹਾਲ ਹੈ ਨਾ, ਉੱਥੇ ਪੈਕੇਜੇਸ ਬੜੇ ਆ, ਹਨਾ?
ਬਿਲਕੁਲ। ਹਾਂਜੀ।
ਇੱਕ ਤੇ ਉਹ ਤੁਹਾਨੂੰ ਆਨਲਾਈਨ ਜਦੋਂ ਟਿਕਟਾਂ ਵੇਚਦੇ ਆ, ਸਿਲਵਰ, ਗੋਲਡ, ਡਾਇਮੰਡ, ਪਤਾ ਨਹੀਂ ਕੀ ਕੀ ਕਰਦੇ ਆ, ਤੇ ਤੁਸੀਂ ਬੁਕਿੰਗ ਕਰਵਾਉਂਦੇ ਹੋ ਤੇ ਤੁਹਾਡੀ ਸਸਤੀ ਤੇ ਬੁਕਿੰਗ ਨਹੀਂ ਹੋਣੀ, ਤੁਹਾਨੂੰ ਡਾਇਮੰਡ ਹੀ ਪਹਿਲੋਂ ਦੇਣੀ ਉਹਨਾਂ ਨੇ, ਹਨਾ?
<laughs> ਹਾਂਜੀ। ਬਿਲਕੁਲ। ਹਾਂਜੀ।
ਇੱਕ ਤੇ ਉਹ ਗਿਆ।
ਹਾਂਜੀ।
ਦੂਜਾ ਉਹ ਕਹਿੰਦੇ ਕਿ ਜਦੋਂ ਅਸੀਂ ਉੱਥੇ ਚਲੇ ਜਾਂਦੇ ਹਾਂ ਤੇ ਸਾਡੇ ਬੈਗਾਂ ਪਰਸਾਂ ਦੀ ਇੰਨੀ ਫਰੋਲਾ ਫਰਾਲੀ ਹੁੰਦੀ ਹੈ ਵੀ ਤੁਸੀਂ ਖਾਣ ਲਈ ਨਹੀਂ ਕੁਛ ਲਿਜਾ ਸਕਦੇ।
ਬਿਲਕੁਲ। ਹਾਂਜੀ।
ਤੇ ਕਹਿੰਦੇ ਉੱਥੇ ਉਹ ਜਿਹੜੇ ਬਾਹਰ ਦਸਾਂ ਰੁਪਈਆਂ ਦੇ ਪੌਪਕੌਰਨ ਹੈ, ਉਹ ਸਾਨੂੰ ਸੱਠਾਂ ਰੁਪਈਆਂ ਦੇ ਪੌਪਕੌਰਨ ਮਿਲਦੇ ਆ।
ਬਿਲਕੁਲ।
ਤੇ ਕਹਿੰਦੇ ਘਰੇ ਹੀ ਉਹ ਪੈਕਟ ਜਿਹਾ ਲਿਆ ਕੇ ਸਾਰਾ ਟੱਬਰ ਵੀ ਖਾ ਲੈਂਦਾ, ਫਿਲਮ ਵੀ ਲ- ਵੇਖ ਲੈਂਦਾ, ਹਾ ਹਾ ਹੀ ਹੀ ਬੈਠੇ ਜੋ ਮਰਜ਼ੀ ਕਰੋ, ਮੰਜਿਆਂ ਤੇ ਬੈਠੇ ਤੇ ਅਸੀਂ ਫਿਲਮ ਵੇਖ ਲਈਦੀ ਆ।
ਬਿਲਕੁਲ। ਬਿਲਕੁਲ, ਆਪਣੇ ਕੰਫਰਟ ਜ਼ੋਨ ਦੇ ਅੰਦਰ।
ਕੰਫਰਟ ਜ਼ੋਨ 'ਚ ਅਸੀਂ ਫਿਲਮ ਦੇਖਦੇ ਹਾਂ। ਤੇ ਇੱਕ ਇਹ ਵੀ ਕਾਰਨ ਹੋ ਸਕਦਾ ਹੈ ਕਿ ਸ਼ਾਇਦ ਜਿਹੜੇ ਮਲਟੀਪਲੈਕਸਸ ਦੇ ਵਿੱਚ ਰੁਝਾਨ ਘਟ ਗਿਆ, ਘੱਟ ਲੋਕ ਜਾਂਦੇ ਆ।
ਹਾਂਜੀ। ਬਿਲਕੁਲ।
ਅੱਛਾ, O T T platforms ਦੀ ਜਦੋਂ ਗੱਲ ਕਰੀਏ, ਮੈਨੂੰ ਨਾ ਇੱਕ ਚੀਜ਼, ਕਿਉਂਕਿ ਮੈਂ ਬੱਚਿਆਂ ਨੂੰ ਆਪਸ 'ਚ ਗੱਲਾਂ ਕਰਦੇ ਵੇਖਿਆ ਕਿ ਉਹ ਫਿਲਮ ਦੇਖ ਲਈ, ਉਹ ਫਿਲਮ ਦੇਖ ਲਈ।
ਹੂੰ।
ਮੈਨੂੰ ਇੰਨਾ ਦੱਸੋ ਸਿਮਰਨ, ਜਦੋਂ ਤੁਸੀਂ O T T platform ਦੀ ਗੱਲ ਕਰਦੇ ਹੋ ਤੇ ਸਾਰੇ ਪੇਡ ਨੇ, ਹਨਾ?
ਹਾਂਜੀ, ਬਿਲਕੁਲ।
ਸਬਸਕ੍ਰਿਪਸ਼ਨ ਲੈਣੀ ਪੈਂਦੀ ਹੈ, ਤੇ ਤੁਸੀਂ ਫਿਰ ਅਮ, ਕੀ ਕਰਦੇ ਹੋ? ਕਿਹੜੇ O T T platforms ਹੈ ਜਿਹੜੇ ਜ਼ਿਆਦਾ ਵਰਤਦੇ ਹੋ, ਪਹਿਲਾਂ ਤੇ ਇਹ ਦੱਸੋ।
ਮੈਮ, Netflix ਤਾਂ ਅੱਜ ਕੱਲ੍ਹ ਸਾਰਿਆਂ ਤੋਂ ਹੀ ਹੈ, ਤੇ ਜਦੋਂ ਆਪਾਂ ਸਿਨੇਮਾ ਹਾਲ 'ਚ ਫਿਲਮ ਦੇਖਣ ਜਾਂਦੇ ਹਾਂ ਤੇ ਉੱਥੇ ਅਸੀਂ ਇੱਦਾਂ ਹੁੰਦਾ ਕਿ ਅਸੀਂ ਦੋ ਸੌ ਦੀ ਜਾਂ ਇੱਥੋਂ ਟਿਕਟ ਸ਼ੁਰੂ ਹੋ ਜਾਂਦੀ ਹੈ, ਦੋ ਸੌ 'ਚ ਅਸੀਂ ਇੱਕ ਫਿਲਮ ਦੀ ਟਿਕਟ ਲੈਂਦੇ ਹਾਂ।
ਹੂੰ ਹੂੰ
ਪਰ ਉੱਥੇ O T T platform ਆ, ਇਹਦੇ ਵਿੱਚ ਸਾਨੂੰ ਦੋ ਸੌ ਤੋਂ ਸਬਸਕ੍ਰਿਪਸ਼ਨ ਸ਼ੁਰੂ ਹੋ ਜਾਂਦੀ ਹੈ ਪੂਰੇ ਮੰਥ ਦੀ, ਤੇ ਜਿਹਦੇ ਵਿੱਚ ਤੁਸੀਂ ਇੱਕ ਨਹੀਂ ਕਾਫੀ ਸਾਰੀਆਂ ਫਿਲਮਾਂ ਮੰਥ ਦੇ ਵਿੱਚ ਦੇਖ ਸਕਦੇ ਹੋ, ਉਹ ਵੀ ਆਪਣੇ ਕੰਫਰਟ ਜ਼ੋਨ 'ਚ, ਜਿੱਥੇ ਤੁਸੀਂ ਬੈਠ ਕੇ ਦੇਖਣਾ ਚਾਹੁੰਦੇ ਹੋ, ਦੋਸਤਾਂ ਨਾਲ ਦੇਖਣਾ ਚਾਹੁੰਦੇ ਹੋ, ਤੇ ਤੁਸੀਂ ਉਹਨਾਂ ਨੂੰ ਵੀ ਇਕੱਠੇ ਕਰਕੇ O T T platform 'ਤੇ ਇਕੱਠੇ ਫਿਲਮ ਦੇਖ ਸਕਦੇ ਹੋ।
ਓ ਹੂੰ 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 ਹੂੰ
Amazon Prime ਅੱਜ ਕੱਲ੍ਹ ਬਹੁਤ ਯੂਜ਼ ਹੋ ਰਿਹਾ, Chaupal app O T T platform, ਉਹ ਫਿਲਮਾਂ ਲਈ ਵਿਦਿਆਰਥੀ ਬਹੁਤ ਜ਼ਿਆਦਾ ਯੂਜ਼ ਕਰ ਰਹੇ ਨੇ।
ਇਹਦਾ ਮਤਲਬ ਵੀ O T T platform ਜਿਹੜਾ ਉਹ ਤੁਹਾਨੂੰ ਸਸਤਾ ਪੈਂਦਾ ਹੈ।
ਬਿਲਕੁਲ।
ਦੂਜਾ ਮੈਨੂੰ ਅੱਛਾ ਇਹ ਤੋਂ ਹੀ ਮੈਨੂੰ ਆਇਆ ਦਿਮਾਗ 'ਚ ਕਿ ਇਹ ਸਬਸਕ੍ਰਿਪਸ਼ਨ ਕਿਵੇਂ ਖਰੀਦਦੇ ਹੋ?
ਇੱਕ ਜਣਾ, ਦੋ ਜਣਾ, ਜਾਂ ਫਿਰ ਫਿਰ ਇਹ ਪਲਾਨ ਬਣਾਉਂਦੇ ਹੋ ਵੀ ਤੂੰ ਆਹ ਵਾਲਾ ਲੈ ਲਾ, ਤੂੰ ਆਹ ਲੈ ਲਾ, ਤੂੰ ਆਹ ਲੈ ਲਾ, ਕਿ ਸੋ that ਅਸੀਂ ਐਕਸਚੇਂਜ ਕਰ ਸਕੀਏ?
ਦੋਸਤਾਂ 'ਚ ਮੈਮ ਇਹੀ ਹੁੰਦਾ ਕਿ ਸੇਮ ਕੋਈ ਵੀ ਨਹੀਂ ਸਬਸਕ੍ਰਿਪਸ਼ਨ ਲੈਂਦਾ, ਸਾਰੇ ਅਲੱਗ-ਅਲੱਗ ਲੈਂਦੇ ਆ ਤਾਂ ਕਿ ਫਿਲਮਾਂ ਦੀ ਆਪਣੀ ਰੂਟੀਨ ਵੀ ਅਲੱਗ-ਅਲੱਗ ਸਾਂਝੀ ਕਰ ਲੈਣ, ਕਿਉਂਕਿ ਸੇਮ ਲੈ ਲਈ ਫਿਰ ਤਾਂ ਸਾਰਿਆਂ ਕੋਲ ਸੇਮ ਡਾਟਾ ਹੀ ਹੈ, ਸੇਮ ਚੀਜ਼ ਹੋਊਗੀ ਤੇ ਅਲੱਗ-ਅਲੱਗ।
ਸੇਮ ਹੀ ਹੋ ਗਿਆ, ਸ਼ੇਅਰ ਕਰ ਲੈਂਦੇ ਹੋ।
ਹਾਂਜੀ, ਬਿਲਕੁਲ।
ਕੀ ਤੁਸੀਂ ਕਦੀ O T T platform ਤੇ ਫਿਲਮਾਂ ਦੇਖੀਆਂ
ਹਾਂਜੀ, ਮੈਂ ਅ ਅਕਸਰ O T T platform 'ਤੇ ਮੂਵੀਜ਼ ਦੇਖਦਾ।
ਤੇ ਇਕੱਲੇ ਬੈਠ ਕੇ ਦੇਖਦੇ ਹੋ?
ਹਾਂਜੀ, ਮੈਂ ਜ਼ਿਆਦਾਤਰ ਇਕੱਲੇ ਬੈਠ ਕੇ ਦੇਖਣਾ ਪਸੰਦ ਕਰਦਾ।
ਜੋ ਫਿਲਮਾਂ ਤੁਸੀਂ O T T platform ਤੇ ਦੇਖਦੇ ਹੋ, ਬਾਅਦ ਚ ਦੋਸਤਾਂ ਦੇ ਨਾਲ ਉਸ ਫਿਲਮਾਂ ਦੀ ਗੱਲ ਕਰਦੇ ਹੋ?
ਹਾਂਜੀ, ਮੈਂ ਰਿਵਿਊਜ਼ ਵਗੈਰਾ ਵੀ ਇੱਦਾਂ ਔਨਲਾਈਨ ਲਿਖਦਾ, ਉਹਦੇ ਬਾਰੇ ਗੱਲ ਵਗੈਰਾ ਵੀ ਕਰਦਾ।
ਅੱਛਾ ਸਿਮਰਨ, ਇੱਕ ਇਹ ਵੀ ਹੈ, ਜਿਵੇਂ ਅਸੀਂ ਨਾ ਇੱਕ ਟਾਈਮ ਫੇਜ਼ ਜਿਹਾ ਹੀ ਆਉਂਦਾ ਹੈ ਕਿ ਤੁਸੀਂ ਟੀਵੀ ਸਕਰੀਨ ਦੇ ਉੱਤੇ, ਮੈਂ O T T platforms ਦੀ ਗੱਲ ਨਹੀਂ ਕਰ ਰਹੀ, ਮੈਂ ਘਰ ਸੈਟੇਲਾਈਟ ਟੀਵੀ ਦੀ ਗੱਲ ਕਰ ਰਹੀ ਹਾਂ, ਕਿ ਇੰਗਲਿਸ਼ ਮੂਵੀਜ਼ ਹੀ ਦੇਖੀ ਜਾਂਦੇ ਹੋ, ਹਨਾ?
ਹਾਂਜੀ। ਬਿਲਕੁਲ, ਹਾਂਜੀ।
ਐਚ ਬੀ ਓ ਤੇ ਇਹ ਉਹ ਸੀ, ਕਮਾਲ ਦੀਆਂ ਇੰਗਲਿਸ਼ ਮੂਵੀਜ਼ ਆ ਤੇ ਉਹ ਰਿਪੀਟ ਹੁੰਦੀਆਂ ਰਹਿੰਦੀਆਂ। ਫਿਰ ਇਹ ਤੁਹਾਨੂੰ ਸਾਰੀਆਂ ਚੈਨਲਸ ਜਿੰਨਾ ਦੇ ਤੁਸੀਂ ਲਾ ਰਹੇ ਹੈਗੇ ਹੋ, ਲੈ ਰਹੇ ਹੋ, ਸਬਸਕ੍ਰਿਪਸ਼ਨ ਲੈ ਰਹੇ ਹੋ, ਉਹਨਾਂ ਵੱਲੋਂ ਵੀ ਹੁੰਦੀਆਂ ਨੇ ਕਿ ਇੰਨੇ ਦੀ ਆ ਤੇ ਇੰਨੇ ਦੀ ਆ ਫਿਲਮ ਆ, ਦੇਖ ਲਓ।
ਬਿਲਕੁਲ, ਹਾਂਜੀ।
ਕੀ ਉਹ ਵੀ ਦੇਖਦੇ ਹੋ ਕਦੀ?
ਮੈਮ, ਇੰਗਲਿਸ਼ ਮੂਵੀਜ਼ ਵੀ ਦੇਖਦੇ ਆ, ਪਰ ਇੰਗਲਿਸ਼ ਮੂਵੀ ਦੇਖਣ ਦਾ ਮਜ਼ਾ ਮੈਨੂੰ ਲੱਗਦਾ ਡਬਿੰਗ 'ਚ ਹੀ ਆਉਂਦਾ, ਜਦੋਂ ਤੁਹਾਡੀ ਖੁਦ ਦੀ ਲੈਂਗੁਏਜ 'ਚ ਉਹ ਚੀਜ਼ ਤੁਹਾਡੇ ਸਾਹਮਣੇ ਪ੍ਰੈਜੈਂਟ ਹੁੰਦੀ ਹੈ ਤੇ ਉਹ ਚੀਜ਼ ਦੀ ਸਮਝ ਚੰਗੀ ਤਰ੍ਹਾਂ ਲੱਗਦੀ ਹੈ। ਤੇ ਇੰਗਲਿਸ਼ ਮੂਵੀ ਵੀ ਦੇਖੀ ਦੀ ਆ, ਪਰ ਮੈਨੂੰ ਲੱਗਦਾ ਕਿ ਵਿਦਿਆਰਥੀ ਵੀ ਜ਼ਿਆਦਾ ਉਹ ਪਸੰਦ ਕਰਦੇ ਜਿਹਦੇ ਥੱਲੇ ਸਬ ਟਾਈਟਲ ਆਪਣੀ ਲੈਂਗੁਏਜ 'ਚ ਆਉਂਦੇ ਹੋਣ, ਡਬ ਕੀਤੀ ਹੋਏ ਆਪਦੀ ਲੈਂਗੁਏਜ 'ਚ ਮੂਵੀ, ਉਹ ਜ਼ਿਆਦਾ ਪ੍ਰੈਫਰ ਕੀਤੀ ਜਾਂਦੀ ਹੈ।
ਤੁਸੀਂ ਇਹ ਕਹਿ ਸਕਦੇ ਹੋ ਵੀ ਕਿਤੇ ਨਾ ਕਿਤੇ ਕਈ ਵਾਰੀ ਬੈਰੀਅਰ ਬਣ ਜਾਂਦਾ ਹੈ ਸਾਡੇ ਲਈ, ਲੈਂਗੁਏਜ ਬੈਰੀਅਰ ਬਣ ਜਾਂਦਾ ਹੈ, ਜਾਂ ਤੁਸੀਂ ਸਬਟਾਈਟਲਸ ਵਾਲੀ ਦੇਖਦੇ ਹੋ ਤੇ ਜਾਂ ਡਬਿੰਗ ਵਾਲੀ ਦੇਖਦੇ ਹੋ।
ਬਿਲਕੁਲ। ਹਾਂਜੀ। ਬਿਲਕੁਲ, ਡਬ ਕੀਤੀ, ਹਾਂਜੀ।
ਪਰ ਇੱਥੇ ਮੈਂ ਥੋੜੀ ਤੁਹਾਡੇ ਨਾਲ ਡਿਫਰ ਕਰਦੀ ਹਾਂ, ਕਿਉਂਕਿ ਮੈਂ ਜਿਵੇਂ ਬਾਹਰ ਸਾਰਿਆਂ ਨੂੰ, ਬੜਿਆਂ ਨੂੰ ਪੁੱਛਿਆ, ਇੱਕ ਵਰਗ ਉਹ ਵੀ ਹੈ ਜਿਹੜਾ ਕਹਿੰਦਾ ਕਿ ਅਸੀਂ ਨਾ ਉਹ ਮੂਵੀਜ਼ ਦੀ ਸਾਨੂੰ ਸਾਊਂਡ ਇਫੈਕਟਸ ਬਹੁਤ ਚੰਗੇ ਲੱਗਦੇ ਆ, ਪਲੱਸ ਕਈ ਵਾਰੀ ਸਿਰਫ ਵੋਕੈਬਲਰੀ ਵਾਸਤੇ ਹੀ ਦੇਖ ਰਹੇ ਹੁੰਦੇ, ਖਾਸ ਕਰਕੇ ਜਿਹੜੇ ਆਇਲਟਸ ਲਈ ਜਾਂਦੇ ਆ ਨਾ ਸਪੋਕਨ ਇੰਗਲਿਸ਼ ਵਾਲੇ, ਕਹਿੰਦੇ ਉਹਨਾਂ ਨੂੰ ਪਹਿਲੀ ਇਹ ਹਦਾਇਤ ਮਿਲਦੀ ਹੈ ਕਿ ਤੁਸੀਂ ਨਾ ਇੰਗਲਿਸ਼ ਦੇ ਪਲੇਸ ਦੇਖੋ, ਇੰਗਲਿਸ਼ ਦੀਆਂ ਫਿਲਮਾਂ ਦੇਖੋ, ਤੇ ਉਹ ਕਹਿੰਦੇ ਕਿ ਅਸੀਂ ਫਿਰ ਉਹ ਇੰਗਲਿਸ਼ ਵਾਲੀਆਂ ਦੇਖਦੇ।
ਹਾਂਜੀ। ਹੂੰ। <laughs> ਬਿਲਕੁਲ। ਬਿਲਕੁਲ।
ਮੈਨੂੰ ਨਹੀਂ ਪਤਾ ਕਿੰਨੀਆਂ ਸਮਝ ਆਉਂਦੀਆਂ, ਨਹੀਂ ਆਉਂਦੀਆਂ, ਪਰ ਹਰ ਫਿਲਮ ਦਾ ਇੱਕ ਆਪਣਾ ਉਹ ਕਹਿ ਲਓ ਕਿ ਸੁਭਾਅ ਹੀ ਕਹੂੰਗੀ ਮੈਂ ਕਿ ਉਹ ਬਣਿਆ ਹੁੰਦਾ, ਫਿਲਮ ਦਾ ਹੀ ਸੁਭਾਅ ਹੁੰਦਾ ਹੈ ਕਿ ਜਿੰਨੀ ਦੇਰ ਤੱਕ ਤੁਸੀਂ ਉਹ ਸੁਭਾਅ ਦੇ ਨਾਲ ਤੁਹਾਡਾ ਮੈਚਿੰਗ ਨਹੀਂ ਹੁੰਦੀ ਕਿਸੇ ਤਰੀਕੇ ਦੇ ਨਾਲ, ਨਾ ਉਹ ਸਮਝ ਆਉਣੀ, ਨਾ ਤੁਸੀਂ ਇੰਜੋਏ ਕਰਨੀ ਹੈ, ਹਨਾ?
ਹਾਂਜੀ। ਬਿਲਕੁਲ। ਹਾਂਜੀ। ਬਿਲਕੁਲ।
ਇਹ ਚੀਜ਼ ਹੋ ਸਕਦੀ ਆ।
ਤੇ ਮੈਨੂੰ ਨਾ ਇੱਦਾਂ ਲੱਗਦਾ ਜਦੋਂ ਆਪਾਂ ਇੰਗਲਿਸ਼ ਮੂਵੀ ਦੇਖਦੇ ਹਾਂ ਪਿਓਰ, ਜਦ ਸਾਨੂੰ ਪਤਾ ਕਿ ਉਹਦੇ ਵਿੱਚ ਕੁਝ ਵਰਡ ਇੱਦਾਂ ਦੇ ਜਿਹੜੇ ਸਾਨੂੰ ਸਮਝ ਨਹੀਂ ਆ ਰਹੇ ਜਾਂ ਕੁਝ ਸੈਂਟੈਂਸਿਸ ਇੱਦਾਂ ਦੇ ਆ ਜਿਹੜੇ ਸਾਨੂੰ ਸਮਝ ਨਹੀਂ ਆ ਰਹੇ ਉਹ ਕੀ ਕਹਿ ਰਿਹਾ।
ਤੇ ਹੂੰ
ਤੇ ਮੈਨੂੰ ਲੱਗਦਾ ਇੱਕ ਵਾਰੀ ਡਬਿੰਗ ਕੀਤੀ ਹੋਈ ਮੂਵੀ ਦੇਖ ਲੈਣੀ ਚਾਹੀਦੀ ਹੈ, ਤਾਂ ਕਿ ਉਹਦੀ ਬਾਅਦ ਚੋਂ ਇੰਗਲਿਸ਼ ਵੀ ਤੁਹਾਨੂੰ ਪਤਾ ਹੈ ਕਿ ਅੱਛਾ ਇਹਦਾ ਪੰਜਾਬੀ 'ਚ ਮਤਲਬ ਇਹ ਸੀ, ਅੱਛਾ ਇਹਨੂੰ ਇੰਗਲਿਸ਼ 'ਚ ਇਹ ਕਹੀਦਾ। ਤੇ ਮੈਨੂੰ ਲੱਗਦਾ ਉਹ ਜ਼ਰੂਰੀ ਆ ਉਹ ਚੀਜ਼ ਕਿ ਹਾਂਜੀ, ਬਿਲਕੁਲ।
ਦੇਖ ਲੈਣੀ ਚਾਹੀਦੀ ਹੈ। ਚਲੋ ਅਸੀਂ ਇਹ ਵੀ ਮੰਨ ਕੇ ਚੱਲਦੇ ਹਾਂ ਬਈ ਜਿਹਨੂੰ ਜਿਹੜੀ ਫਿਲਮ ਜਿੱਥੇ ਦੇਖਣੀ ਪਸੰਦ ਆ ਉਹ ਉਸ ਤਰ੍ਹਾਂ ਦੇਖ ਲਵੇ, ਹਨਾ?
ਬਿਲਕੁਲ, ਹਾਂਜੀ।
ਇਹ ਵੀ ਕਹਿ ਸਕਦੇ ਆ।
ਮੈਂ ਥੀਏਟਰ 'ਤੇ ਵੀ ਦੇਖਦਾ ਅਤੇ ਓ ਟੀ ਟੀ 'ਤੇ ਓ ਟੀ ਟੀ 'ਤੇ ਵੀ ਦੇਖਦਾ, ਬਟ ਮੇਰੀ ਮੇਨ ਪ੍ਰੈਫਰੈਂਸ ਜਿਹੜੀ ਉਹ ਥੀਏਟਰ ਹੈਗੀ ਆ।
ਠੀਕ ਹੈ। ਜਦੋਂ ਤੁਸੀਂ ਫਿਲਮਸ ਦੇਖਦੇ ਹੋ, ਕੀ ਤੁਸੀਂ ਆਪਣੇ ਦੋਸਤਾਂ ਨਾਲ ਬਾਅਦ 'ਚ ਉਸ ਫਿਲਮ ਬਾਰੇ ਗੱਲ ਕੀਤੀ, ਉਹਨਾਂ ਨੂੰ ਕਿਹਾ ਕਿ ਤੁਸੀਂ ਵੀ ਜ਼ਰੂਰ ਦੇਖਣ ਜਾਓ?
ਹਾਂਜੀ, ਮੈਂ ਹਰ ਵਾਰੀ ਕਹਿੰਦਾ, ਜਿਹੜੀ ਮੂਵੀ ਮੈਨੂੰ ਵਧੀਆ ਲੱਗਦੀ ਅਤੇ ਜਿਹੜੀ ਲੱਗਦੀ ਕਿ ਰਿਕਮੈਂਡ ਕਰਨੀ ਚਾਹੀਦੀ, ਮੈਂ ਆਪਣੇ ਦੋਸਤਾਂ ਨੂੰ ਇਸ ਬਾਰੇ ਦੱਸਦਾ ਅਤੇ ਉਹਨਾਂ ਨੂੰ ਵੀ ਕਹਿੰਦਾ ਕਿ ਤੁਸੀਂ ਜਾ ਕੇ ਦੇਖੋ।
ਮੈਨੂੰ ਵੈਸੇ ਚੰਗਾ ਲੱਗਾ ਕਿ ਬੱਚਿਆਂ ਨੇ ਜਿਵੇਂ ਦੱਸਿਆ ਫਿਲਮਾਂ ਦੇਖਦੇ ਆ। ਮੈਂ ਉਦਣ ਹਾਲ 'ਚ ਬੈਠੇ ਮੈਨੂੰ ਲੱਗਾ ਕਿ ਹੁਣ ਉਨੀ ਭੀੜ ਨਹੀਂ ਹੈਗੀ, ਇਹਦਾ ਕਾਰਨ ਕੀ ਹੈ, ਇਹਦੇ ਪਿੱਛੇ ਮੁੜ ਕੇ ਵੇਖਿਆ ਜਾਵੇ।
ਬਿਲਕੁਲ।
ਤੇ ਕਿਤੇ ਨਾ ਕਿਤੇ ਇਹ ਕਹਿ ਸਕਦੇ ਆ ਭਾਈ ਆ ਜਿਹੜਾ ਸੋਸ਼ਲ ਮੀਡੀਆ ਆਇਆ, ਇਹਨੇ ਥੋੜਾ ਝਟਕਾ ਦਿੱਤਾ ਹੈ ਮਲਟੀਪਲੈਕਸਿਸ ਨੂੰ, ਹਨਾ?
ਬਿਲਕੁਲ।
ਥੋੜਾ ਨਹੀਂ, ਜ਼ਿਆਦਾ ਹੀ ਝਟਕਾ ਹੈ, ਕਿਉਂਕਿ ਹਰ ਇੱਕ ਪਰਿਵਾਰ 'ਚ ਕਿੰਨੀ ਚੋਇਸ ਹੋ ਗਈ ਨਾ ਕਿ ਮੈਂ ਹਿੰਦੀ ਮੂਵੀ ਦੇਖਣੀ ਆ, ਮੈਂ ਪੁਰਾਣੀ ਦੇਖਣੀ ਆ ਤੇ ਮੈਂ ਆਪਣਾ ਅਲੱਗ ਬੈਠ ਕੇ ਦੇਖ ਲਾਂ।
ਝਟਕਾ ਦਿੱਤਾ। ਬਿਲਕੁਲ ਮੈਮ। ਹਾਂ।
ਪਹਿਲਾਂ ਤਾਂ ਕਹਿੰਦੇ ਸੀ ਟੀਵੀ ਸਕਰੀਨ, ਜਿਹੜੇ ਟੀਵੀ ਘਰ 'ਚ ਚਾਰ ਹੋ ਗਏ। ਮੈਨੂੰ ਯਾਦ ਹੈ ਜਿਹੜਾ ਉਹ ਹਮ ਲੋਗ ਦੀ ਗੱਲ ਕਰਦੇ ਆ, ਤਮਸ ਦੀ ਗੱਲ ਕਰਦੇ ਆ, ਇਹ ਜਿਹੜੇ ਸੀਰੀਅਲ ਆਏ ਸੀਗੇ, ਤੇ ਇੱਕ ਟਾਈਮ ਇੱਕ ਵੇਲੇ ਕਿੰਨੀ ਜਨਤਾ ਇੱਕੋ ਟੀਵੀ ਦੇ ਅੱਗੇ ਇਕੱਠੀ ਹੋ ਕੇ ਦੇਖਦੀ ਸੀ, ਆਲੇ ਦੁਆਲੇ ਵਾਲੇ ਆ ਜਾਂਦੇ ਸੀ।
ਹਾਂਜੀ। ਬਿਲਕੁਲ।
ਉਹਦੇ ਬਾਅਦ ਟੀਵੀ ਆਉਣੇ ਸ਼ੁਰੂ ਹੋ ਗਏ, ਫਿਰ ਹੌਲੀ ਹੌਲੀ ਕਮਰਿਆਂ 'ਚ ਟੀਵੀ ਆਉਣੇ ਸ਼ੁਰੂ ਹੋ ਗਏ।
ਹੂੰ। ਬਿਲਕੁਲ।
ਤੇ ਤੁਸੀਂ ਆਪਾਂ ਤੇ ਹੁਣ ਉਹ ਜ਼ਮਾਨੇ 'ਚ ਆ ਵੀ ਇੱਕ ਕਮਰੇ 'ਚ ਚਾਰ ਮੋਬਾਈਲ ਤੇ ਪੰਜਵਾਂ ਟੀਵੀ, ਹਨਾ?
ਬਿਲਕੁਲ। ਫਿਰ ਵੀ ਸਾਰੇ ਮੋਬਾਇਲ ਤੇ ਅਲੱਗ-ਅਲੱਗ, ਇੱਕੋ ਜਗ੍ਹਾ ਤੇ ਕਿਸੇ ਨੇ ਨਹੀਂ ਉਹ ਦੇਖਣੀ।
ਫਿਰ ਹੈੱਡਫੋਨ ਲਾ ਲੈਂਦੇ।
ਅ ਇੱਦਾਂ ਹੁੰਦਾ ਕਿ ਜਿੱਦਾਂ ਹੁਣ ਤੁਸੀਂ ਦੱਸਿਆ ਕਿ ਸਾਰਿਆਂ ਦੀ ਆਪਣੀ ਆਪਣੀ ਪਸੰਦ ਹੁੰਦੀ, ਕੋਈ ਕਹਿੰਦਾ ਮੈਂ ਹਿੰਦੀ ਦੇਖਣੀ ਹੈ, ਕੋਈ ਕਹਿੰਦਾ ਮੈਂ ਪੰਜਾਬੀ ਦੇਖਣੀ ਹੈ, ਕੋਈ ਕਹਿੰਦਾ ਮੈਂ ਮੂਵੀ ਦੇਖਦੀ ਆ।
ਹੂੰ ਹੂੰ
ਫਿਰ ਇਹ ਹੁੰਦਾ ਕਿ ਮੋਬਾਇਲ ਤੇ ਭਾਈ ਤੁਸੀਂ ਆਪਦੀ ਆਪਦੀ ਦੇਖ ਲਓ, ਜਿਹੜੇ ਜਿਹੜੇ ਤੁਸੀਂ ਦੇਖਣੀ।
ਜਿਹੜੀ ਦੇਖਣੀ ਹੈ।
ਇਹ ਚੀਜ਼ ਹੋ ਜਾਂਦੀ ਹੈ।
ਅੱਛਾ ਇਹ ਸਿਮਰਨ, ਮੈਂ ਖੈਰ ਮੈਂ ਕਦੀ ਮੋਬਾਈਲ ਦੇ ਉੱਤੇ ਇਸ ਤਰ੍ਹਾਂ ਫਿਲਮ ਨਹੀਂ ਦੇਖੀ ਹਾਲੇ ਤੱਕ।
ਹਾਂਜੀ।
ਮੈਨੂੰ ਮੈਂ ਟੀਵੀ ਦੇ ਉੱਤੇ ਫਿਲਮ ਦੇਖਦੀ ਹਾਂ, ਮੈਨੂੰ ਚੰਗਾ ਲੱਗਦਾ ਦੇਖਣਾ, ਔਰ ਮੈਨੂੰ ਫਿਲਮ ਹਾਲ 'ਚ ਫਿਲਮ ਦੇਖਣੀ ਵੀ ਬਹੁਤ ਚੰਗੀ ਲੱਗਦੀ ਹੈ। ਬਸ ਉਹ ਜਿਹੜੀ ਪਹਿਲੋਂ ਗੱਲ ਕੀਤੀ ਸੀ ਨਾ ਪਹੁੰਚ, ਕਿ ਕੌਣ ਜਾਏ ਉੱਥੇ ਫਿਲਮ ਦੇਖਣ, ਇੱਥੇ ਜਦੋਂ ਆ ਗਈ ਉਦੋਂ ਦੇਖ ਲਾਂਗੇ, ਜਾਂ ਫਿਰ ਤੁਸੀਂ ਟੀਵੀ ਦੇ ਉੱਤੇ YouTube and subscription O T T platform screen ਦੇ ਉੱਤੇ ਦੇਖ ਲਓ, ਮੋਬਾਈਲ ਤੇ ਨਹੀਂ।
ਬਿਲਕੁਲ। ਬਿਲਕੁਲ। ਹਾਂਜੀ। ਬਿਲਕੁਲ।
ਤੇ ਮੈਨੂੰ ਇਹ ਲੱਗਦਾ ਹੈ ਕਿਤੇ ਨਾ ਕਿਤੇ ਜਦੋਂ ਅਸੀਂ ਇਹ ਗੱਲ ਕਰਦੇ ਹਾਂ ਮੋਬਾਈਲ ਦੀ ਫਿਲਮ ਦੇਖਣ ਦੀ, ਮੋਬਾਈਲ ਦਾ ਵੀ ਤੇ ਈਵਨ ਸਕਰੀਨ ਤੇ ਜਦੋਂ ਅਸੀਂ ਦੇਖ ਰਹੇ ਹਾਂ, ਕਦੀ ਇਸ ਤਰ੍ਹਾਂ ਹੋਇਆ ਮੈਂ ਨਾ ਹੋਲਟ ਕਰ ਲੈਂਦੀ ਹਾਂ, ਪੌਜ਼ ਤੇ ਲੱਗ ਗਈ ਵੀ ਆਹ ਥੋੜਾ ਜਿਹਾ ਕੰਮ ਕਰ ਲਈਏ ਫਿਰ ਆ ਕੇ ਦੇਖਾਂਗੇ, ਹਨਾ?
ਹਾਂਜੀ। ਹਾਂਜੀ।
ਸਾਡਾ ਇੰਟਰਵਲ ਜਿਹੜਾ ਉਹ ਜ਼ਿਆਦਾ ਟਾਈਮ ਦਾ ਹੋ ਜਾਂਦਾ, ਚਾਹ ਬਣਾ ਕੇ ਲੈ ਆਈਏ, ਵਿੱਚੋਂ ਚਾਹ ਪੀ ਲਾਂਗੇ।
ਹਾਂਜੀ।
ਉੱਥੇ ਸੀਗਾ ਵੀ ਇੰਟਰਵਲ ਦਸ ਮਿੰਟ ਦਾ ਤੇ ਇੰਨੇ ਦੀ ਕੌਫੀ ਆਪ ਚਾਹ ਬਣਾ ਕੇ ਲੈ ਆਈ ਦੀ ਪੀਣ ਲਈ।
ਬਿਲਕੁਲ।
ਤੇ ਕਦੀ ਤੁਹਾਡੇ ਨਾਲ ਇਸ ਤਰ੍ਹਾਂ ਹੋਇਆ ਕਿ ਤੁਸੀਂ ਇੱਕ ਫਿਲਮ ਹੈ ਜਿਹੜੀ ਉਹਨੂੰ ਤੁਸੀਂ ਵਨ ਗੋ 'ਚ ਨਹੀਂ ਦੇਖਿਆ, ਸਾਰੀ ਦਿਹਾੜੀ ਲਾਤੀ, ਅੱਜ ਅੱਧੀ ਦੇਖੀ, ਕੱਲ ਥੋੜੀ ਜਿਹੀ ਦੇਖੀ, ਪਰਸੋਂ ਦੇਖੀ, ਇਸ ਤਰ੍ਹਾਂ ਵੀ ਹੁੰਦਾ?
ਮੈਮ, ਇੱਦਾਂ ਮੇਰੇ ਨਾਲ ਇੱਕ ਦੋ ਵਾਰੀ ਹੋਇਆ, ਪਰ ਉਸ ਟਾਈਮ ਮੈਂ ਰਿਅਲਾਈਜ਼ ਕੀਤਾ ਕਿ ਜਦੋਂ ਫਿਰ ਸਾਡਾ ਫਲੋ ਟੁੱਟ ਜਾਂਦਾ ਆ ਨਾ ਫਿਲਮ ਦੇਖਣ ਦਾ, ਫਿਰ ਉਹ ਮਜ਼ਾ ਨਹੀਂ ਰਹਿੰਦਾ ਕਿ ਫਿਲਮ ਤੋਂ ਅੱਗੇ ਦੁਬਾਰਾ ਕੰਟੀਨਿਊ ਕਰਨ ਦਾ। ਦੋ ਤਿੰਨ ਵਾਰੀ ਮੇਰੇ ਨਾਲ ਇੱਦਾਂ ਹੋਇਆ। ਹੁਣ ਮੈਂ ਇੱਦਾਂ ਕਰਦੀ ਹਾਂ ਕਿ ਤਿੰਨ ਚਾਰ ਕੱਪ ਆਪਣੇ ਲਈ ਚਾਹ ਬਣਾ ਕੇ, ਉਹਨੂੰ ਕੈਟਲ 'ਚ ਪਾ ਕੇ, ਜੋ ਜੋ ਖਾਣਾ ਪੀਣਾ ਉਹ ਲਾਗੇ ਰੱਖ ਕੇ ਫਿਰ ਫਿਲਮ ਦੇਖਣਾ ਸ਼ੁਰੂ ਕਰਦੀ ਕਿ ਦੁਬਾਰਾ ਉੱਠਣਾ ਨਾ ਪਵੇ ਹੁਣ ਲਗਾਤਾਰ।
ਮਤਲਬ ਤੁਸੀਂ ਐ ਤਿਆਰੀ ਕਰਦੇ ਹੋ ਵੀ ਉਹ ਜਿਵੇਂ ਇਮਤਿਹਾਨ 'ਚ ਦੋ ਪੈਨ ਲੈ ਕੇ ਜਾਈਦੇ, ਵੀ ਇਹ ਵੀ ਇਮਤਿਹਾਨ ਹੈ ਜਾਂ ਇਹ ਤੁਹਾਡੇ ਲਈ ਜੰਗ ਹੀ ਹੈ ਫਿਲਮ ਵੇਖਣਾ?
ਹਾਂਜੀ। ਬਿਲਕੁਲ।
ਫਿਰ ਮੈਨੂੰ ਉੱਠਣਾ, ਫਿਰ ਮੈਨੂੰ ਉਹ ਸਮਝ ਹੀ ਨਹੀਂ ਆਉਂਦੀ ਚੀਜ਼ ਮੈਂ ਕਿੱਥੋਂ ਛੱਡੀ ਸੀ, ਕਿੱਥੋਂ ਦੁਬਾਰਾ ਸ਼ੁਰੂ ਕਰਨੀ ਆ। ਫਿਰ ਮੈਂ ਕੰਟੀਨਿਊਟੀ 'ਚ ਫਿਲਮ ਦੇਖਦੀ ਆ ਪੂਰੀ ਦੀ ਪੂਰੀ।
ਅੱਛਾ ਸਿਮਰਨ, ਜਦੋਂ ਤੁਸੀਂ ਇਹ ਗੱਲ ਕਰਦੇ ਹੋ ਨਾ ਕਿ ਮੈਂ ਕੰਟੀਨਿਊਟੀ 'ਚ ਦੇਖਦੀ ਹਾਂ, ਤੇ ਜਿਹੜੇ ਸੀਰੀਅਲਸ ਚੱਲਦੇ ਉਹ ਤੇ ਕਦੀ ਕੰਟੀਨਿਊਟੀ 'ਚ ਹੁੰਦੇ ਹੀ ਨਹੀਂ।
ਹਾਂਜੀ।
ਉਹ ਤੇ ਫਿਰ ਰੋਜ਼ ਅੱਜ ਇੱਥੇ ਮੁੱਕ ਗਿਆ, ਕਹਾਣੀ ਇੰਨੀ ਕੁ ਤੁਰੀ ਹੁੰਦੀ ਆ, ਰਸੋਈ ਤੋਂ ਲੈ ਕੇ ਡਰਾਇੰਗ ਰੂਮ ਤੱਕ ਹੀ ਮਾੜੀ ਜਿਹੀ ਗਈ ਹੁੰਦੀ ਆ, ਸਾਰੇ ਅੱਧੇ ਪੌਣੇ ਘੰਟੇ 'ਚ ਕਹਾਣੀ ਜਾਂਦੀ ਆ।
ਬਿਲਕੁਲ। ਹੂੰ।
ਉਹ ਤੇ ਬਹੁਤ ਡਰੈਗ ਹੁੰਦੇ ਆ ਸੀਰੀਅਲਸ ਤੇ।
ਔਰ ਮੈਮ, ਸੋਸ਼ਲ ਮੀਡੀਆ ਦੇ ਕਰਕੇ ਨਾ ਹੁਣ ਉਹ ਵੀ ਪੇਸ਼ੈਂਸ ਮੁੱਕ ਗਈ ਹੈ। ਮਤਲਬ ਇੱਕ ਟੀਵੀ ਸੀਰੀਅਲ ਜਦੋਂ ਖਤਮ ਹੁੰਦਾ ਨਾ, ਨਾਲ ਹੀ ਅਸੀਂ ਸਰਚ ਕਰਨਾ ਸ਼ੁਰੂ ਕਰ ਦਿੰਦੇ ਹਾਂ, ਅੱਛਾ ਕੱਲ੍ਹ ਇਹ ਟੀਵੀ ਸੀਰੀਅਲ 'ਚ ਕੀ ਹੋਊਗਾ, ਕੀ ਸੀਨ ਦਿਖਾਈ ਜਾਊਗੇ। ਉਹਦਾ ਸ਼ਾਰਟ ਜਿਹਾ ਇੱਕ ਮਿਲ ਜਾਂਦਾ, ਫਿਰ ਬੰਦੇ ਨੂੰ ਉਹ ਹੋ ਜਾਂਦਾ ਕਿ ਅੱਛਾ ਕੱਲ੍ਹ ਇਹ ਸੀਨ ਹੋਊਗਾ ਵਿੱਚ, ਕੱਲ੍ਹ ਇਹ ਇਹ ਹੋਣਾ ਹੈ। ਪਰ ਉਹਦੇ ਨਾਲ ਕਿਤੇ ਨਾ ਕਿਤੇ ਇੰਟਰਸਟ ਗਾਇਬ ਹੁੰਦਾ। ਇੱਦਾਂ ਬੰਦੇ ਨੂੰ ਹੁੰਦਾ ਰਹਿੰਦਾ, ਕੱਲ੍ਹ ਪਤਾ ਨਹੀਂ ਕੀ ਹੋਊਗਾ, ਕੱਲ੍ਹ ਵੇਖਣ ਦਾ ਮਜ਼ਾ ਆਊਗਾ, ਇੱਥੇ ਤੱਕ ਤੇ ਹੁਣ ਹੋ ਗਿਆ, ਹੁਣ ਅੱਗੇ ਪਤਾ ਨਹੀਂ ਸਟੋਰੀ 'ਚ ਕਿਹੜਾ ਨਵਾਂ ਮੋੜ ਆਉਣਾ। ਪਰ ਉਹ ਵੀ ਹੁਣ ਘੱਟ ਹੋ ਗਿਆ ਕਿਉਂਕਿ ਸੋਸ਼ਲ ਮੀਡੀਆ ਤੋਂ ਪਹਿਲਾਂ ਹੀ ਪਤਾ ਚੱਲ ਜਾਂਦਾ ਕਿ ਅੱਗੇ ਕੀ ਹੋਣਾ ਹੈ ਉਹਦੇ ਵਿੱਚ।
ਅੱਛਾ, ਮੇਰਾ ਇਹ ਹੁੰਦਾ ਕਿ ਮੈਂ ਸੀਰੀਅਲਸ ਜਿਹੜੇ ਆ ਨਾ, ਮੈਂ ਪਾਕਿਸਤਾਨੀ ਸੀਰੀਅਲਸ ਦੇਖਦੀ ਹਾਂ ਜ਼ਿਆਦਾ, ਤੇ ਕਿਉਂਕਿ ਬਚਪਨ 'ਚ ਪੀਟੀਵੀ ਬਹੁਤ ਦੇਖਿਆ, ਤੇ ਉਹ ਜਦੋਂ ਦੇਖੀਦਾ ਨਾ, ਮੈਂ ਨਹੀਂ ਦੇਖਦੀ ਹੈਗੀ ਕਿ ਸੀਰੀਅਲ ਜਿਹੜਾ ਏ ਉਹ ਕੱਲ੍ਹ ਕੀ ਆ ਰਿਹਾ, ਅੱਜ ਕੀ ਆ ਰਿਹਾ।
ਪਾਕਿਸਤਾਨੀ ਸੀਰੀਅਲ। ਹੂੰ।
ਮੈਂ ਦੇਖਣਾ ਕਿ ਇਹਦੀਆਂ ਦਸ ਬਾਰਾਂ ਕਿਸ਼ਤਾਂ ਨਿਕਲ ਚੁੱਕੀਆਂ, ਉਹ ਵਾਲਾ ਸੀਰੀਅਲ ਦੇਖਣਾ ਸ਼ੁਰੂ ਕਰੋ ਤਾਂ ਕਿ ਮੈਨੂੰ ਉਡੀਕ ਨਾ ਕਰਨੀ ਪਵੇ।
ਫਿਰ ਹਾਂਜੀ।
ਜਦੋਂ ਮੈਂ ਕੱਲ੍ਹ ਪਰਸੋਂ ਚੌਥ ਦੁਬਾਰਾ ਦੇਖੂੰਗੀ ਤੇ ਉਹ ਅੱਗੇ ਹੋਰ ਆਈਆਂ ਹੋਣਗੀਆਂ।
ਬਿਲਕੁਲ।
ਮਤਲਬ ਉਹ ਜਿਹੜੀ ਤੁਸੀਂ ਪੇਸ਼ੈਂਸ ਦੀ ਗੱਲ ਕੀਤੀ ਨਾ, ਇਹ ਵੀ ਚੀਜ਼ ਆ ਗਈ ਹੈ ਕਿ ਲੈ ਜਦੋਂ ਸਾਰਾ ਮੁੱਕ ਹੀ ਜਾਊਗਾ ਨਾ, ਉਦੋਂ ਹੀ ਸ਼ੁਰੂ ਕਰਾਂਗੇ ਵੇਖਣਾ।
<laughs>
ਇੱਕ ਵਾਰੀ ਚ ਹੋਮਵਰਕ ਮਿਲਿਆ ਹੁੰਦਾ ਜਿਵੇਂ, ਵੇਖ ਕੇ ਤੇ ਖਤਮ ਹੋ ਜਾਏਗਾ।
ਬਿਲਕੁਲ। ਬਿਲਕੁਲ।
ਤੁਹਾਨੂੰ ਫਿਲਮਾਂ ਪਸੰਦ ਨੇ ਜਾਂ ਸੀਰੀਅਲਸ ਪਸੰਦ ਨੇ?
ਮੈਮ, ਫਿਲਮਾਂ ਮੈਨੂੰ ਇੱਦਾਂ ਪਸੰਦ ਹੈ ਜਿੱਦਾਂ ਵੀਕਐਂਡ 'ਤੇ, ਕਿ ਜਿੱਦਾਂ ਸੰਡੇ ਫਰੀ ਆ ਦੇਖ ਲਈ, ਸੈਟਰਡੇ ਕਈ ਵਾਰ ਛੁੱਟੀ ਆ ਉਦੋਂ ਦੇਖ ਲਈ। ਲੇਕਿਨ ਸੀਰੀਅਲ ਦਾ ਇਹ ਹੈ ਕਿ ਰੋਜ਼ ਨਵਾਂ ਸੀਰੀਅਲ ਆਉਣਾ ਹੁੰਦਾ ਅਤੇ ਉਹ ਰੋਜ਼ ਦੀ ਰੂਟੀਨ ਬਣ ਜਾਂਦੀ ਹੈ ਅਤੇ ਟਾਈਮ ਅਲੱਗ ਅਲੱਗ ਹੁੰਦਾ, ਜਿੱਦਾਂ ਦੁਪਹਿਰ ਦਾ ਟਾਈਮ ਫਿਲਮ ਦੇਖ ਲਈ, ਰਾਤ ਦੇ ਟਾਈਮ ਸੀਰੀਅਲ ਦੇਖ ਲਿਆ, ਇੱਦਾਂ ਹੋ ਜਾਂਦਾ ਫਿਰ ਦੋਵੇਂ ਚੀਜ਼ਾਂ।
ਓਕੇ। ਲਓ ਜੀ, ਅਸੀਂ ਇਹ ਗੱਲ ਕਰ ਸਕਦੇ ਹਾਂ, ਜਿੰਨਾ ਕੁ ਸਿਮਰਨ ਨਾਲ ਗੱਲ ਹੋਈ ਤੇ ਆਪਸ 'ਚ ਅਸੀਂ ਗੱਲਾਂ ਕੀਤੀਆਂ, ਜਿਹੜਾ ਕੁਛ ਬਾਕੀ ਬਾਹਰ ਜਨਤਾ ਨੇ ਵੀ ਗੱਲ ਕੀਤੀ, ਨੌਜਵਾਨਾਂ ਨੇ ਦੱਸਿਆ, ਉਸ ਹਿਸਾਬ ਨਾਲ ਸੋਸ਼ਲ ਮੀਡੀਆ ਨੇ ਚੋਇਸ ਤੇ ਬਹੁਤ ਦੇ ਦਿੱਤੀ ਹੈ, ਖਰਚਾ ਵੀ ਬੜਾ ਘਟਾਤਾ।
ਬਿਲਕੁਲ।
ਮਲਟੀਪਲੈਕਸਾਂ ਨੂੰ ਕੋਈ ਨਵਾਂ ਇੰਤਜ਼ਾਮ ਕਰਨਾ ਪਊਗਾ ਵੀ ਸਾਰੇ ਮਲਟੀਪਲੈਕਸ ਆਉਣ ਤੇ ਫਿਲਮ ਮਲਟੀਪਲੈਕਸ 'ਚ ਵੇਖਣ ਤੇ ਮਲਟੀਪਲੈਕਸ ਜਿਹੜਾ ਉਹ ਬਰਕਰਾਰ ਰਵੇ।
ਬਿਲਕੁਲ।
ਮਜ਼ਾ ਵੈਸੇ ਜਿਹੜੇ ਸਾਊਂਡ ਇਫੈਕਟ ਸਾਰਾ ਕੁਝ ਉਹ ਵੱਡੀ ਸਕਰੀਨ ਤੇ ਦੇਖੀਦਾ ਨਾ, ਜਿਹੜਾ ਇੰਨਾ ਪੈਸਾ ਫਿਲਮ ਤੇ ਲੱਗਦਾ ਕਿ ਇੰਨੀ ਲਾਗਤ ਨਾਲ ਬਣੀ ਫਿਲਮ ਆ, ਉਹ ਵੱਡੀ ਸਕਰੀਨ ਤੇ ਹੀ ਪਤਾ ਲੱਗਦਾ ਹੈ ਕਿ ਇਹ ਕਿੰਨੀ ਲਾਗਤ ਨਾਲ ਬਣੀ ਫਿਲਮ ਆ।
ਬਿਲਕੁਲ। ਬਿਲਕੁਲ।
ਪਲੱਸ ਉਹ ਇੱਕ ਉਹ ਜਿਹੜਾ ਮਾਹੌਲ ਆ ਫਿਲਮ ਦਾ, ਜਿੰਨਾ ਕੁਝ ਤੁਸੀਂ ਕਿੰਨੇ ਪਾਪੜ ਵੇਲਦੀ ਹੈ ਸਿਮਰਨ ਹੁਣ ਫਿਲਮ ਵੇਖਣ ਲਈ, ਉਹ ਮਾਹੌਲ ਉੱਥੇ ਹੀ ਮਿਲਦਾ ਤੁਹਾਨੂੰ ਵੇਖਣ ਦਾ।
ਹਾਂਜੀ।
ਬਸ ਇਹ ਕਿਸੇ ਤਰੀਕੇ ਦੇ ਨਾਲ ਜੇ ਕਿਤੇ ਮਲਟੀਪਲੈਕਸ ਵੀ ਕੋਈ ਇਹੋ ਜਿਹੀਆਂ ਪੈਕੇਜਸ ਦੇਣੇ ਸ਼ੁਰੂ ਕਰ ਦੇਣ ਨਾ, ਤੁਹਾਨੂੰ ਨਹੀਂ ਲੱਗਦਾ?
ਬਿਲਕੁਲ।
ਤੇ ਮੈਨੂੰ ਲੱਗਦਾ ਵੀ ਤੁਸੀਂ ਵੀ ਜ਼ਰੂਰ ਫਿਲਮ ਵੇਖਣ ਜਾਓ ਉੱਥੇ। ਤੁਸੀਂ ਫਿਲਮ ਵੇਖਣ ਤੇ ਜਾਣਾ ਹੀ ਹੈ, ਇਹ ਅਸੀਂ ਰਿਵਿਊ ਕਰਤਾ ਤੁਹਾਡੇ ਅੱਗੇ ਵੀ ਫਿਲਮਾਂ ਵੇਖਣੀਆਂ ਹੈ ਤੇ ਕਿੱਥੇ ਵੇਖਣੀਆਂ ਹੈ ਤੇ ਕਿਸ ਤਰ੍ਹਾਂ ਦੀ ਅੱਜ ਕੱਲ੍ਹ ਪਸੰਦ ਚੱਲ ਰਹੀ ਹੈ ਫਿਲਮਾਂ ਵੇਖਣ ਦੀ। ਤੇ ਇਸ ਦੇ ਨਾਲ ਹੀ ਭਾਈ ਤੁਸੀਂ ਫਿਲਮਾਂ ਜ਼ਰੂਰ ਦੇਖੋ, ਪਰ ਚੈਨਲ ਨੂੰ ਵੀ ਸਬਸਕ੍ਰਾਈਬ ਕਰੋ, Media Info Doctor Simran Sidhu YouTube channel. ਤੁਹਾਨੂੰ ਇਹ ਪ੍ਰੋਗਰਾਮ ਕੈਸਾ ਲੱਗਾ, ਇਸ ਤੇ ਗੱਲ ਕਰੋ। ਤੁਹਾਨੂੰ ਕੋਈ ਆਪਣਾ ਸੁਝਾਅ ਹੋ ਸਕ, ਬੜਾ ਕੁਝ ਭੁੱਲ ਜਾਂਦਾ ਹੈ ਜਾਂ ਅਸੀਂ ਨਹੀਂ ਉਹ ਚੀਜ਼ਾਂ ਗੱਲਾਂ ਕੀਤੀਆਂ ਜਿਹੜੀਆਂ ਕੀਤੀਆਂ ਜਾ ਸਕਦੀਆਂ ਸੀ ਵੀ ਕਿਉਂ ਮਲਟੀਪਲੈਕਸ 'ਚ ਦੇਖਣੀ ਆ ਜਾਂ ਕਿਉਂ ਤੁਸੀਂ ਘਰੇ ਦੇਖ ਲਈ ਹੈ, ਸਸਤੀ ਪੈਂਦੀ ਹੈ, ਮਹਿੰਗੀ ਪੈਂਦੀ ਹੈ, ਸੌਖਾ ਹੈ, ਤੇ ਤੁਸੀਂ ਆਪਣਾ ਹੀ ਸਲਾਹ ਵੀ ਦੇ ਸਕਦੇ ਹੋ ਇਸ ਦੇ ਵਿੱਚ।
ਬਿਲਕੁਲ।
ਇਸ ਉਮੀਦ ਦੇ ਨਾਲ ਕਿ ਤੁਸੀਂ ਇਹ ਪ੍ਰੋਗਰਾਮ ਦੇਖੋਗੇ, ਚੈਨਲ ਸਬਸਕ੍ਰਾਈਬ ਕਰੋਗੇ, ਅਗਲੀ ਫਿਲਮ ਦੇਖਣ ਜ਼ਰੂਰ ਮਲਟੀਪਲੈਕਸ 'ਚ ਜਾਓਗੇ। ਮੈਨੂੰ ਤੇ ਸਿਮਰਨ ਨੂੰ ਦਿਓ ਇਜਾਜ਼ਤ। ਧੰਨਵਾਦ।
ਨਮਸਕਾਰ।